ਹੀਰੀਆਂ ਦੇ ਜ਼ਮੀਨਾਂ ਦੇ ਭਾਅ ਲੀ ਰੇਟਾਂ ਦੇ ਜ਼ਮੀਨਾਂ ਕੋਟੀਆਂ ਦੇ ਭਾਅ ਲੈ ਕੇ ਕਿਸਾਨ ਨੂੰ ਕਹਿੰਦੇ ਤੈਨੂੰ ਇੱਕ ਪਲਾਟ ਦੇ ਦਾਂਗੇ ਜ਼ਮੀਨ ਦੇ ਦਾਂਗੇ ਇੱਕ ਦੁਕਾਨ ਦੇ ਦਾਂਗੇ ਤਾਂ ਦੁਕਾਨ ਦੇ ਕੇ ਹੁਣ ਕਿਸਾਨ ਮੂਫਲੀ ਵੇਚਾ ਕਰਨਗੇ ਸਰਕਾਰ ਨੂੰ ਜਗਾਨ ਆਏ ਆ ਤੇ ਗਲਾਡਾਂ ਨੂੰ ਜਿੰਦੇ ਲਾਉਣ ਆਇਆ ਕਿਉਂਕਿ ਇਹਨਾਂ ਦੀ ਪਹਿਲਾਂ ਵੀ ਕੰਪਲੀਟਾ ਬਹੁਤ ਨਹੀਂ ਕਰਾ ਕੋਈ ਕੰਮ ਇਹਨਾਂ ਦਾ ਟਾਈਮ ਤੇ ਹੁੰਦਾ ਤਾਂ ਹੈ ਨਹੀਂ ਐ ਤਾਂ ਸੋਚੇ ਵੀ ਨਾ ਜ਼ਮੀਨਾਂ ਤੇ ਖਸਕਾ ਦੀ ਖੇਤੀ ਕਰਾਂਗੇ ਪਰ ਇਹ ਤਾਂ ਜ਼ਮੀਨਾਂ ਹੀ ਖਤਮ ਕਰਨ ਲੱਗੇ ਹੋਏ ਆ ਕਿਸਾਨਾਂ ਨੂੰ ਖਤਮ ਕਰਨ ਲੱਗੇ ਹੋਏ ਆ ਕਸ ਕਬੀ ਖੇਤੀ ਜੜੀ ਹੈਗੀ ਆ ਇਹਦੇ ਨਾਲ ਚਿੱਟਾ ਨਸਾ ਸਰਾਹ ਵਰਕੇ ਜਿਹੀਲੀ ਮੋਤਾ ਜੜੀਆਂ ਹੋਰੀਆਂ ਨੇ ਰੁਕਣ ਗਿਆ ਅਮਲੀ ਵੀ ਇੱਕ ਪਿੰਡ ਦੀ ਰੌਣਕ ਹੁੰਦੀ ਸੀ ਜੀ ਉਹ ਵੀ ਇੱਕ ਕਲਚਰ ਸੀਗਾ ਵੀ ਸਾਡੇ ਪੰਡੇ ਨੇ ਅਮਲੀ ਆ ਕਰ ਉਹ ਕਲਚਰ ਸੀਗਾ ਕਰ ਪੁਰਾਣੇ ਖਾਂਦੇ ਸੀਗੇ ਕਰ ਜੀਪੀ ਕਿਸਾਨਾਂ ਦੇ ਨਾਲ ਆ ਕਿਸਾਨੇ ਟੈਸੀ ਆ ਇਹ ਜਿਹੜੀ ਭ੍ਰਸ਼ਟ ਸਰਕਾਰ ਆ ਇੱਥੋਂ ਦੀ ਭਗਵੰਤਮਾਨ ਦੀ ਇਹ ਕਿਸਾਨਾਂ ਦਾ ਐਕਡਮ ਆਪੋਜ਼ਿਟ ਚੱਲ ਰਹੀ ਹੈ ਸ਼ਕਾਨੇ ਦਾ ਐਸੀ ਆ ਦਸ਼ਕਾਲ ਤੁਸੀਂ ਜੜੇ ਹੋ ਮਿੱਟੀ ਦੇ ਨਾਲ ਮੈਂ ਹਾਂ ਕੁਵਰਜੋਤ ਸਿੰਘ ਅੱਜ ਗਲਾਡਾ ਆਫਿਸ ਦੇ ਮਾਰ ਮੌਜੂਦ ਆ ਟੀਟੂ ਬਾਣਿਆ ਇੱਥੇ ਪਹੁੰਚੇ ਗੱਲਬਾਤ ਕਰਦੇ ਆ ਕੀ ਗੱਲ ਢੋਲ ਟਮਕੇ ਲੈ ਕੇ ਬੈਂਡ ਵਾਜੇ ਲੈ ਕੇ ਅੱਜ ਪਹੁੰਚੇ ਆ ਇੱਥੇ ਦੇਖੋ ਟੀਟੂ ਬਾਣਿਆ ਹਮੇਸ਼ਾ ਕਿਸਾਨਾਂ ਵਾਸਤੇ ਲੜਦਾ ਰਿਹਾ ਵਾ ਤੇ ਲੜਦਾ ਰਹੂਗਾ ਗਗਰਾ ਜਿਹੜਾ ਕਿਸਾਨ ਹੁੰਦਾ ਵਾ ਉਹੋ ਰਾਜਾ ਹੁੰਦਾ ਵਾ ਚਾਹੇ ਪੜ ਨਾ ਪਾਇਆ ਹੋਵੇ ਉਹਨੇ 50 ਰੁਪਏ ਵਾਲਾ ਉਹ ਰਾਜਾ ਹੁੰਦਾ ਵਾ ਕਈ ਚੱਕੀ ਹੁੰਦੀ ਆ ਰਾਜਾ ਹੁੰਦਾ ਪਰ ਸਰਕਾਰ ਜਿਹੜੀਆਂ ਹੈਗੀਆਂ ਨੇ ਉਹ ਰਾਜੇ ਨੂੰ ਪਖਾਰੀ ਬਣਾਉਣਾ ਚਾਹੁੰਦੀਆਂ ਨੇ ਕਰਾ ਮੈਂ ਗਲਾਡਾ ਦੇ ਜਿੰਦੇ ਲਾਉਣ ਵਾਸਤੇ ਲੈ ਕੇ ਆਇਆ ਮੈਂ ਕਿ ਬਾਹਰ ਨਿਕਲੋ ਕੱਲ ਨੂੰ ਮੈਂ ਜਿੰਦਾ ਲਾਦਾ ਇਹਨਾਂ ਨੇ ਮੇਰੇ ਤੇ ਪਰਤਾ ਕਰ ਦੇਣਾ ਵਾ ਵੀ ਗਲਾਡਾ ਦੇ ਦਫਤਰ ਤੇ ਬੰਦੀ ਬਣਾਈ ਆਹੀ ਗੱਲਬਾਤ ਹੁੰਦੀ ਹੁੰਦੀ ਆ ਮੈਂ ਇਹਨਾਂ ਦੇ ਮੈਲ ਕੱਢਣ ਵਾਸਤੇ ਭਗਵੰਤਾਨ ਸਰਕਾਰ ਦਾ ਮੈਂ ਬੈਂਡਵਾਜ ਵੀ ਲੈ ਕੇ ਆਇਆ ਵਾ ਜੇ ਨਾ ਨਿਕਲੇ ਮੈਲ ਫਿਰ ਮੈਂ ਦਵਾਈਆਂ ਵੀ ਲੈ ਕੇ ਆਉਂਗਾ ਇਹਨਾਂ ਨੂੰ ਪਤਾ ਵਾ ਵੀ ਕੰਜਖਾਨਾ ਜਿਹੜੂ ਬਣੇ ਪੂਰਾ ਕਰੂਗਾ ਕਰਾ ਅੱਜ ਇਹਨਾਂ ਨੇ ਕੀ ਕੀਤਾ ਵ ਇਹਨਾਂ ਨੇ ਹੀਰੀਆਂ ਦੀਆਂ ਜ਼ਮੀਨਾਂ ਦੇ ਭਾਅ ਲੀਏ ਰੇਟਾਂ ਵਾਲੀਆਂ ਜ਼ਮੀਨਾਂ ਕੋਟੀਆਂ ਦੇ ਭਾਅ ਲੈ ਕੇ ਕਿਸਾਨ ਨੂੰ ਕਹਿੰਦੇ ਤੈਨੂੰ ਖਪਲਾਟ ਦੇ ਦਾਂਗੇ ਜ਼ਮੀਨ ਦੇ ਦਾਂਗੇ ਇੱਕ ਦੁਕਾਨ ਦੇ ਦਾਂਗੇ ਤਾਂ ਦੁਕਾਨ ਦੇ ਕੇ ਹੁਣ ਕਿਸਾਨ ਮੁਫਲੀ ਵੇਚਾ ਕਰਨਗੇ ਤੂੰ ਦੱਸੋ ਕਿਰਾ ਕੀ ਕਰਾਂਗੇ ਅਸੀਂ ਕਿਰਾ ਮੁਹਾਲੀ ਦੇ ਵਿੱਚ ਕਿੰਨੀ ਜ਼ਮੀਨ ਲਈਤੀ ਹੋਈ ਹੈ ਇਹਨਾਂ ਨੇ ਕਿਸਾਨਾਂ ਤੋਂ ਖੋਈ ਹੋਈ ਆ ਉਦੋਂ ਦਾ ਕੁਝ ਕਰਦੇ ਨਹੀਂ ਕਿਰਾ ਆਹ ਬਾਈ ਜੀ ਮਸਲਾ ਬਹੁਤ ਵੱਡਾ ਵਾਖਰਾ ਗਰੀਬ ਤਾਂ ਇੱਥੇ ਰਹਿਣਾ ਹੀ ਨਹੀਂ ਕਿਰਾ ਨਾ ਛੱਲੀਆਂ ਰਹਿਣੀਆਂ ਆ ਸਾਡੇ ਰੌਣਕਾਂ ਨੇ ਖੇਤ ਕਿਤੇ ਗੰਨਾ ਲੱਗਿਆ ਕਿਤੇ ਮੱਕੀ ਲੱਗੀ ਕਿਤੇ ਕੁਸ ਲੱਗਿਆ ਸਾਡੀ ਰੌਣਕਾਂ ਨੇ ਆਹ ਆ ਰੌਣਕਾਂ ਨੇ ਸਾਰੇ ਖਤਮ ਕਰ ਦਿੰਨੇ ਨੇ ਇਹਨਾਂ ਨੇ ਇਹਨਾਂ ਨੇ ਅੱਜ ਅਸੀਂ ਸਰਕਾਰ ਨੂੰ ਜਗਾਣ ਆਏ ਆ ਤੇ ਗਲਾਡਨ ਜਿੰਦੇ ਲਾਉਣ ਆਏ ਕਿਉਂਕਿ ਇਹਨਾਂ ਦੀ ਪਹਿਲਾਂ ਵੀ ਕੰਪਲੀਟਾ ਬਹੁਤ ਨਹੀਂ ਕਰਾ ਕੋਈ ਕੰਮ ਇਹਨਾਂ ਦਾ ਟਾਈਮ ਤੇ ਹੁੰਦਾ ਤਾਂ ਹੈ ਨਹੀਂ ਕੀ ਹੁੰਦਾ ਵਾ ਤੇ ਇਹ ਪੁੱਠੇ ਜੇ ਕੰਮ ਕਰਦੇ ਆ ਭਗਵੰਤ ਮਾਨ ਸਰਕਾਰ ਆ ਸੰਜੀਵ ਰੋੜਾ ਜੀ ਜਿਹੜਾ ਇਲੈਕਸ਼ਨ ਲੜ ਰਿਹਾ ਤੇ ਉਹ ਉਹ ਵੀ ਨਹੀਂ ਦੱਸ ਰਿਹਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਇਹ ਵੀ ਦਾ ਸਾਫਾ ਪਾ ਕੇ ਆਏ ਹੋ ਬੀਜੇਪੀ ਅੱਲਾ ਨੂੰ ਪੁੱਛ ਲਓ ਉਹ ਰੋਕ ਲੈਣਗੇ ਉਹਨਾਂ ਨੇ ਤਾਂ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਇਸਤੇ ਮੇਰੇ ਦਿੱਤਾ ਵਾ ਰਮਨੀਤ ਬਿੱਟੂ ਨੇ ਵੀ ਦਿੱਤਾ ਵਾ ਤੁਹਾਡੇ ਚੈਨਲ 'ਤੇ ਵੀ ਚੱਲਿਆ ਵਾ ਅਜੇ ਤੱਕ ਕਿਸਾਨਾਂ ਦੇ ਨਾਲ ਆ ਚਾਹੇ ਸਾਨੂੰ ਜਿੰਨੇ ਆ ਆ ਆ ਜੀ ਬੀਜੇਪੀ ਕਿਸਾਨਾਂ ਦੇ ਨਾਲ ਆ ਕਿਸਾਨੇ ਟੈਸੀ ਆ ਇਹ ਜਿਹੜੀ ਭ੍ਰਸ਼ਟ ਸਰਕਾਰ ਆ ਇੱਥੋਂ ਦੀ ਭਗਵੰਤ ਮਾਨ ਦੀ ਇਹ ਕਿਸਾਨਾਂ ਦਾ ਐਕਦਾਮ ਆਪੋਜ਼ਿਟ ਚੱਲ ਰਹੀ ਹੈ ਕਿਸਾਨੇ ਦਾ ਐਸੀ ਆ ਕੌਣ ਭਾਜਪੀ 1.5 ਸਾਲ ਤਾਂ ਬੈਠੇ ਰਹੇ ਆ ਕਿਸਾਨ ਉੱਥੇ ਬਾਰਡਰਾਂ ਤੇ ਉਦੋਂ ਤਾਂ ਕੁਝ ਕੀਤਾ ਨਹੀਂ ਇਹਨਾਂ ਨੇ ਕਿਤੋਂ ਆਪਣੇ ਸਾਰੇ ਹੁਣ ਤਾਂ ਹੀ 6-6000 ਰੁਪਏ ਦੇ ਰਹੇ ਆ ਜੀ ਕਿਸਾਨ ਸਮਾਨ ਨਹੀਂ ਦੀ 6000 ਕਿੰਨੇ ਦਾ ਦੇ ਰਹੇ ਆ ਕਿੰਨੀ ਦੇਰ ਦਾ ਦੇ ਦੀ ਹੋ ਗਏ ਇਹਨਾਂ ਨੂੰ 4-5 ਸਾਲ ਸਾਲ ਦਾ ਦੇ ਰਹੇ ਆ ਨਾ ਸਾਲ ਦਾ ਦੇ ਰਹੇ ਆ ਜੀ 6000 ਚ ਕਿੱਥੇ ਗਰੀਬ ਕਿਸਾਨ ਲਈ ਸਭ ਤੋਂ ਉਹੀ ਉਹੀ ਬਹੁਤ ਆ ਥੋੜਾ ਜਿਹਾ 6000 ਸਾਲ ਦਾ 6000 ਬਹੁਤ ਆ ਤੁਸੀਂ ਗੁਜ਼ਾਰਾ ਕਰ ਸਕਦੇ 6 ਨਹੀਂ ਨਹੀਂ 6000 ਕਿਲੇ ਮਗਰਿਆ ਉਹਨਾਂ ਦਾ ਉਹਨਾਂ ਨੂੰ ਉਹ ਛੋਟੇ ਕਿਸਾਨਾਂ ਨੂੰ ਉਹੀ ਖਾਦ ਆਪਣੇ ਬੀਜ ਲੈਣ ਦੇ ਕੰਮ ਆਉਂਦੀ ਆ ਜੇ ਉਹ ਚੀਜ਼ਾਂ ਹੈਗੀਆਂ ਨੇ ਤਾਂ ਕਰਕੇ ਹੁਰਬੀ ਦੇ ਰਹੇ ਨੇ ਨਾਲ ਦੀ ਨਾਲ ਹਰ ਇੱਕ ਤਰ੍ਹਾਂ ਦੀ ਸਬਸਿਡੀ ਦਿੱਤੀ ਜਾਂਦਾ ਹੈ ਐਸੀ ਆ ਫਿਰ ਜਾਣ ਦੇਣਾ ਸੀ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਇਹਨਾਂ ਨੇ ਰੋਕਿਆ ਲਈ ਮੈਂ ਦੋ ਮਿੰਟ ਰੋਕੀਦਾ ਸਵਾਲ ਪੁੱਛਣ ਦੇ ਸਵਾਲ ਪੁੱਛਣ ਦੇ ਕੋਈ ਚੱਕਰ ਨਹੀਂ ਤੁਸੀਂ ਜਲੂਸ ਕੱਢਣਾ ਵੈਸੇ ਤੁਹਾਡੇ ਨਾਲ ਚਲੋ ਸਵਾਲ ਪੁੱਛ ਲੈਂਦੇ ਆ ਜਲੂਸ ਕਿਉਂ ਕੱਢਣ ਦੀ ਗੱਲ ਕੀਤੀ ਜਲੂਸ ਜੀ ਜਦੋਂ ਲੋਕਾਂ ਦਾ ਜੂਸ ਨਿਕਲਿਆ ਆਇਆ ਵਾ ਕੀ ਕਰਾਂਗੇ ਦੱਸੋ ਇੱਥੇ ਰੋਲਾ ਹੀ ਪਾ ਸਕਦੇ ਆ ਸਾਡੇ ਹੱਥ ਵਿੱਚ ਕੁਝ ਹੈ ਨਹੀਂ ਹੱਥ ਵਿੱਚ ਬੀਜੇਪੀ ਤੁਸੀਂ ਬੀਜੇਪੀ ਦੇ ਵਿੱਚ ਆਏ ਚਲੋ ਵਧੀਆ ਤੁਸੀਂ ਮੁੱਦੇ ਚੱਕਦੇ ਹੋ ਤੁਸੀਂ ਪਹਿਲਾਂ ਇੰਡੀਪੈਂਡੈਂਟ ਸੀ ਸੀ ਉਦੋਂ ਵੀ ਮੁੱਦੇ ਚੱਕਦੇ ਸੀ ਮੁੱਦਾ ਚੱਕਣਾ ਸਾਡਾ ਮੁੱਦਾ ਨਹੀਂ ਮਮਾਣਾ ਕਵਾਂਗਾ ਪਰ ਬੀਜੇਪੀ ਦੇ ਇੰਨੇ ਕਿਸਾਨ ਇਥੇ ਐਸ਼ੀਆ ਫਿਰ ਜਾਣਦੇ ਨਹੀਂ ਕਿਸਾਨਾਂ ਨੂੰ ਵੋਟਰਾਂ ਦੇ ਰੋਕ ਕੇ ਲਿਆ ਮੇਰੇ ਗੱਲ ਸੁਣੋ ਧਿਆਨ ਨਾਲ ਕਰਿਆ ਆਪ ਦੇ ਵੋਟਰਾਂ ਦੇ ਰੋਕਿਆ ਸੀ ਨਾ ਹਰਿਆਣਾ ਸਰਕਾਰ ਨੇ ਰੋਕਿਆ ਉਹ ਵੀਰੇ ਤੁਸੀਂ ਤਾਂ ਹੋਰ ਹੀ ਗੱਲਾਂ ਕਰਦੇ ਜਿਹੜੀ ਚੀਜ਼ ਦਿਖਾਈ ਜਾਂਦੀ ਹੈ ਨਾ ਉਸ ਵਿੱਚ ਹੈ ਨਹੀਂ ਗੱਲ ਸੁਣੋ ਧਿਆਨ ਨਾਲ ਕਰਾ ਹਾਂ ਬਾਕੀ ਸਾਰੇ ਬੀਜੇਪੀ ਦੀ ਮੈਂ ਗ ਸਾਇਦ ਮੈਂ ਦਾਅਵਦੀ ਲੈ ਸਕਦਾ ਮੈਂ ਜੇ ਕੋਈ ਮੈਂ ਮਾਰਾ ਕਰਦਾ ਮੇਰਾ ਗਵੰਡੀ ਕਰਦਾ ਫਿਰ ਤੂੰ ਦੱਸੋ ਗਰਾ ਜਿਹੜੀ ਟੀਟੂ ਬਾਣੀਆਂ ਪਹਿਲਾਂ ਵੀ ਲੜਦਾ ਰਿਹਾ ਵਾ ਖਸਖਾਸ ਦੀ ਖੇਤੀ ਦਾ ਰਵਨੀਤ ਬਿੱਟੂ ਨੇ ਵੀ ਮੁੱਦਾ ਚੱਕਿਆ ਵਾ ਮੈਂ ਵੀ ਚੱਕਿਆ ਵਾ ਅੱਜ ਤਾਂ ਖਸਖਾਸ ਦੀ ਖੇਤੀ ਤੇ ਦਵਾਨੇ ਆ ਅੱਜ ਤਾਂ ਸੋਚੇ ਵੀ ਨਾ ਜ਼ਮੀਨਾਂ ਤੇ ਖਸਖਾਸ ਦੀ ਖੇਤੀ ਕਰਾਂਗੇ ਪਰ ਤਾਂ ਜ਼ਮੀਨਾਂ ਹੀ ਖਤਮ ਕਰਨ ਲੱਗੇ ਹੋਏ ਆ ਕਿਸਾਨਾਂ ਨੂੰ ਖਤਮ ਕਰਨ ਲੱਗੇ ਹੋਏ ਆ ਠੀਕ ਨਹੀਂ ਗੱਲ ਇਹ ਚਾਹੁੰਦੇ ਖਸਖਾਸ ਦੀ ਖੇਤੀ ਹੋ ਮਚਾਨਾ ਜਿਕਰਾ ਕੀ ਕਰ ਕਿਉਂ ਕਿਉਂ ਤੁਹਾਨੂੰ ਵੀ ਪੰਜਾਬ ਵਿੱਚ ਦੱਸਿਆ ਕਿਉਂ ਕਿ ਹੁਣ ਕਿਵੇਂ ਹੁਣ ਨਹੀਂ ਦੱਸਿਆ ਤੁਸੀਂ ਮੈਂ ਦੱਸਿਆ ਜੀ ਖਸਖਾਸ ਦੀ ਖੇ ਇਹਦੇ ਨਾਲ ਚਿੱਟਾ ਨਸਾ ਸਰਾਬ ਵਰਗੇ ਜ਼ਹਿਰੀਲੇ ਮੋਤਾ ਜਿਹੜੀਆਂ ਹੋ ਰੀਆਂ ਨੇ ਰੁਕਣ ਗਿਆ ਰੁਕਣ ਗਿਆ ਤੇ ਜਿਹੜੀ ਆ ਹੈਗੀ ਆ ਖਾਸ ਖਾਸ ਸਰੀਆਮ ਬਜ਼ਾਰ ਦੇ ਵਿੱਚ ਵਿਕਦੀ ਆ ਕਿਸਾਨ ਅਮੀਰ ਹੋਊਗਾ ਕਰਾ ਪਾਣੀ ਦੀ ਬਚਤ ਹੋਊਗੀ ਨੌਜਵਾਨੀ ਬਚੂਗੀ ਕਰਾ ਫਾਇਦੇ ਹੀ ਫਾਇਦੇ ਆ ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ ਕਰਾ ਪਹਿਲਾਂ ਬਜ਼ੁਰਗ ਕਹਿੰਦੇ ਸੀਗੇ ਪਿੰਡਾਂ ਵਿੱਚ ਨਿਕਲੋ ਇੰਟਰਵਿਊ ਕਰੋ ਪੁੱਛੋ ਉਹਨਾਂ ਨੂੰ ਕਰਾ ਡਿਮਾਂਡ ਐ ਇਸ ਚੀਜ਼ ਦੀ ਕਰਾ ਪਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸਾਨਾਂ ਨੂੰ ਪਾਰਾ ਤੇ ਨਹੀਂ ਖੜਾ ਚਾਹੁੰਦੀਆਂ ਨੇ ਉਹ ਇਹਨਾਂ ਨੂੰ ਦਬਣਾ ਚਾਹੁੰਦੀਆਂ ਨੇ ਕਿਹਾ ਪੁਰਾਣੇ ਕਿਸਾਨ ਖਾਂਦੇ ਸੀ ਤਾਂ ਪਿੰਡ 'ਚ ਅੰਬਲੀ ਵੀ ਹੁੰਦਾ ਸੀ ਉਹ ਅੰਬਲੀ ਕੋਲ ਹਫੀਮ ਹੁੰਦੀ ਸੀ ਅੰਬਲੀ ਲੋਕੀ ਉਹਨੂੰ ਵੀ ਅੰਬਲੀ ਛੇੜਦੇ ਸੀ ਜੇ ਅੱਜ ਕਿਸੇ ਨੂੰ ਨਸ਼ੇੜੀ ਛੇੜਦੇ ਆ ਤਾਂ ਉਹਨੂੰ ਅੰਬਲੀ ਛੇੜਦੇ ਅੰਬਲੀ ਵੀ ਇੱਕ ਪਿੰਡ ਦੀ ਰੌਣਕ ਹੁੰਦੀ ਸੀ ਜੀ ਉਹ ਵੀ ਇੱਕ ਕਲਚਰ ਸੀਗਾ ਵੀ ਸਾਡੇ ਪਿੰਡੇ ਨੇ ਅੰਬਲੀ ਆ ਕਰ ਉਹ ਕਲਚਰ ਸੀਗਾ ਕਰ ਪੁਰਾਣੇ ਖਾਂਦੇ ਸੀਗੇ ਕਰ ਇਸ ਕਰਕੇ ਨਾ ਬਾਈ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ ਤੇ ਕਿਸਾਨ ਪਾਰਾ ਤੇ ਹੋਊਗਾ ਜਵਾਨੀ ਪਾਣੀ ਵਿੱਚ ਆ 25 ਜਿਹੜੀਆਂ 24311 ਏਕੜਾਂ ਜ਼ਮੀਨ ਜਿਹੜੀ ਬਣਨ ਜਾ ਰਹੀ ਆ ਅਰਬਨ ਸਟੇਟ ਬਣਨ ਜਾ ਰਹੀ ਹੈ ਗਲਤ ਫੈਸਲਾ 24 24 ਨਹੀਂ ਹੋਰ ਵੀ ਵਧ ਕਰਨੀ ਇਹਨਾਂ ਨੇ ਆ ਤਾਂ ਫਿਗਰ ਹੀ ਆ ਆ ਤਾਂ ਸ਼ੁਰੂਆਤ ਹੋਈ ਹੀ ਆ ਚੌਂਕੀ ਮਾਂ ਦੁਕਾਨ ਤੱਕ ਲੈ ਕੇ ਜਾਣਾ ਇਹਨਾਂ ਨੇ ਕੰਮ ਅੱਛਾ ਇੱਥੇ ਰਹਿਣਾ ਹੀ ਨਹੀਂ ਕੋਈ ਗਰੀਬੰਦਾ ਇੰਚਾਂ ਦੇ ਵਿੱਚ ਵੇਚਣੀ ਇਹਨਾਂ ਨੇ ਫਿਗਰ ਉਹ ਤਾਂ ਕਹਿੰਦੇ ਅਸੀਂ ਤਾਂ ਗਰੀਬਾਂ ਵਾਸਤੇ ਬਣਾਉਂਦੇ ਹਾਂ ਕੋਈ ਗਰੀਬਾਂ ਵਾਸਤੇ ਕੋਈ ਨਹੀਂ ਹੈ ਕਿਰਾ ਕਲੋਨੀ ਦੇ ਵਿੱਚ ਕੋਈ ਗਰੀਬ ਮਕਾਨ ਲੈ ਲਵੇ 15000 ਦਾ ਮਹੀਨੇ ਤੋਂ ਮੂੰਹ ਪੈ ਜਾਂਦਾ ਉਹਨੂੰ ਕੋਈ ਗਰੀਬਾਂ ਵਾਸਤੇ ਨਹੀਂ ਬਣਾ ਰਿਹਾ ਆ ਤਾਂ ਐਂਸ ਕਮਾਂਤਮਾਂ ਦਾ ਡਰਾਮਾ ਆਇਸ਼ਰਿਆ ਕਮਾਂਤਮਾਂ ਦਾ ਡਰਾਮਾ ਹਾਂ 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 ਜੀ ਹਾਂਜੀ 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 ਚਲੋ ਹਾਂ ਕਸ਼ੋਰਮ ਨੇ ਕਾਲੀਦਾਲ ਤੋਂ ਯੂਥ ਪ੍ਰਧਾਨ ਮੈਨਾ ਸਰਬਜੀਤ ਚੰਦਰ ਮੌਜੂਦ ਹੈ ਗੱਲਬਾਤ ਕਰਦੇ ਆ ਬਾਈ ਜੀ ਕਿਦਾਂ ਦੇਖਦੇ ਹੋ ਤਰਨਾ ਆਏ ਤਰਨਾ ਲਾ ਕੇ ਹੁਣ ਚੱਲੇ ਹੋ ਪਰ ਅਸਲ ਦੇ ਵਿੱਚ ਨਿਕਲਿਆ ਕੀ ਤਰ ਦਰਨਾ ਹੁੰਦਾ ਸਰਕਾਰ ਦੇਉਂ ਇੰਡੀਕੇਸ਼ਨ ਕੰਨ ਖੋਲਣੇ ਤੇ ਵਾਰਨਿੰਗ ਉਹ ਦਰਨਾ ਅੱਜ ਤੁਸੀਂ ਦੇਖੋ ਕਿੱਡਾ بڑا ਇਕੱਠ ਸੀ ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ ਆ ਜਿਹੜੀ ਸੰਗਤ ਪਹੁੰਚੀ ਹੋਈ ਸੀ ਕਿਸਾਨ ਪਹੁੰਚੇ ਹੋਏ ਸੀ ਹਰ ਵਰਗ ਪਹੁੰਚਿਆ ਹੋਇਆ ਸੀ ਉਹਦਾ ਕਾਰਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਧਰਨੀ ਅੱਜ ਗਵਾਹੀ ਕਰਕੇ ਬੋਲ ਕੇ ਗਏ ਨੇ ਤੇ ਸਰਕਾਰ ਨੂੰ ਚੇਤਾਵਨੀ ਦੇ ਕੇ ਗਏ ਨੇ ਕਿ ਜੇ ਤੁਸੀਂ ਇਹ 24000 ਏਕੜ ਇਹ ਕੇਵਲ ਜ਼ਮੀਨ ਨਹੀਂ ਤੁਸੀਂ ਲੋਕਾਂ ਦੀ ਇੱਕ ਪੀੜੀ ਮਾਰ ਰਹੇ ਹੋ ਕਾਰਨ ਕੀ ਹੈ ਕਿ ਜਿਹੜੀ ਅੱਜ ਲੈਂਡ ਪੂਲਿੰਗ ਹੋਏਗੀ ਉਹਨੇ ਕਿਤੇ ਹੁਣੇ ਬਾਥੜਾ ਹੋ ਜੇਗੀ 4 ਗੁਣਾ ਜਿਹੜੀ ਮਾਰਕੀਟ ਦੇ ਰੇਟ ਨੇ ਜ਼ਮੀਨੋਂ ਤੋਂ ਘੱਟ ਵਿਕੇਗੀ ਜੇ ਪਲਾਟ ਜਿਹੜੇ ਹਿਸਾਬ ਨਾਲ ਲੈਂਡ ਪੂਲਿੰਗ ਦੇਣਗੇ ਤੇ ਮੈਂ ਇਸ ਤੋਂ ਅੱਗੇ ਤੁਹਾਨੂੰ ਦੱਸਦਾ ਇਕੱਲੀ ਇਹ ਲੈਂਡ ਪੂਲਿੰਗ ਇਹ ਨਹੀਂ ਵੀ ਜ਼ਮੀਨ ਜ਼ਮੀਨਾਂ ਅਕਵਾਇਰ ਕਰਕੇ ਸਰ ਜਗਾ ਬਹੁਤ ਵੱਡੀ ਇਹਦੇ ਮਗਰ ਲੁੱਟ ਹੈ ਦਿੱਲੀ ਵਾਲਿਆਂ ਨੂੰ ਪਤਾ ਹੈ ਕਿ 1.5 ਸਾਲ ਰਹਿ ਗਿਆ ਕਿ ਜੋ ਲੁੱਟਿਆ ਜਾਂਦਾ ਲੁੱਟ ਲੋ ਇੱਥੇ ਦਲਾਲ ਤੁਰੇ ਫਿਰਦੇ ਨੇ ਪਿੰਡਾਂ ਦੇ ਵਿੱਚ ਕਿ ਲਿਆਓ ਜੀ ਇੰਨੇ ਪੈਸੇ ਦੇ ਦਿਓ ਤੁਹਾਡੀ ਜ਼ਮੀਨ ਜਿਹੜੀ ਆ ਅਸੀਂ ਇਸ ਐਕਟ ਤੋਂ ਲੈਂਡ ਪੁਲਿੰਗ ਤੋਂ ਬਾਹਰ ਕਢਾ ਦਨੇ ਇਹ ਕੁਝ ਵੀ ਚੱਲ ਰਿਹਾ ਹੋ ਰਿਹਾ ਹਾਂ ਸਾਡੇ ਕੋਲ ਕੱਲ ਕੱਲ ਹੀ ਇਹ ਖਬਰਾਂ ਪਹੁੰਚੀਆਂ ਨੇ ਕਿ ਇਦਾਂ ਦੀਆਂ ਗੱਡੀਆਂ ਵੀ ਕੁਮਰੀਆਂ ਨੇ ਪਿੰਡਾਂ ਦੇ ਵਿੱਚ ਇੱਥੇ ਲੋਕਾਂ ਖੜੇ ਸੀ ਉਹਨਾਂ ਮੈਂ ਚਲੇ ਗਏ ਹੁਣੇ ਦੱਸ ਕੇ ਗਏ ਨੇ ਉਹ ਕਿ ਕੱਲ ਵੀ ਇੱਥੇ ਦਲਾਲ ਤੁਰੇ ਫਿਰਦੇ ਸੀ ਕਿ ਤੁਹਾਡੇ ਭਾਈ ਆ ਅਸੀਂ ਬਾਹਰ ਕਰਾ ਦਨੇ ਆ ਆ ਅੰਦਰ ਕਰਾ ਦਨੇ ਆ ਇਹ ਬਹੁਤ ਵੱਡੀ ਲੁੱਟਾ ਬਹੁਤ ਵੱਡੀ ਪਲੈਨਿੰਗ ਦੇ ਨਾਲ ਕੀਤਾ ਹੋਇਆ ਕੰਮ ਹੈ ਇਹ ਲੋਕਾਂ ਦੇ ਭਲੇ ਲਈ ਨਹੀਂ ਪੰਜਾਬ ਨੂੰ ਲੁੱਟਣ ਲਈ ਕੀਤਾ ਹੋਇਆ ਕੰਮ ਹੈ ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਡੇਢ ਸਾਲ ਲੁੱਟ ਕੇ ਆ ਤੋ ਲੈ ਜੋ ਟਰੱਕ ਟਰਾਲੀਆਂ ਭਰ ਕੇ ਟਰੱਕ ਭਰ ਕੇ ਕਿਉਂਕਿ ਮੁੜ ਕੇ ਪੰਜਾਬੀਆਂ ਦੇ ਮੂੰਹ ਤਾਂ ਲਾਉਣਾ ਨਹੀਂ ਹੈ ਮੈਂ ਇੱਕ ਸ਼ਬਦ ਹਮੇਸ਼ਾ ਬੋਲਦਾ ਹੁੰਦਾ ਤੇ ਉਹ ਸ਼ਬਦ ਸਟਿਕ ਪੈਂਦਾ ਇਹਨਾਂ ਦੇ ਕਿ ਇਹ ਮਾਡਰਨ ਅਬਦਾਲੀ ਨੇ ਪਹਿਲਾਂ ਇਧਰੋਂ ਆਏ ਸੀ ਅਫਗਾਨਿਸਤਾਨ ਤੋਂ ਇਹ ਹੁਣ ਮਾਡਰਨ ਨਵੇਂ ਅਬਦਾਲੀ ਦਿੱਲੀੋਂ ਆਏ ਨੇ ਦਿੱਲੀੋਂ ਧੜੇ ਬਣ ਕੇ ਨੇ ਮੁੱਖ ਮੰਤਰੀ ਸਰਿੰਡਰ ਕਰ ਚੁੱਕਿਆ ਲੋਕਾਂ ਨੇ ਮੁੱਖ ਮੰਤਰੀ ਚੁਣਿਆ ਸੀ ਕਿ ਸਾਡਾ ਆਪਣਾ ਧੀ ਪੁੱਤ ਹੈ ਗੱਲਾਂ ਬਹੁਤ ਮਾਰੀਆਂ ਭਗਵਾਨਤਮਾਨ ਨੇ ਗੱਲਾਂ ਨੂੰ ਜਿਚਾਉਣ 'ਚ ਵੀ ਕਾਮਯਾਬ ਹੋਇਆ ਪਰ 3 ਸਾਲ ਦੇ ਵਿੱਚ ਇੱਕ ਵੀ ਗੱਲ ਸੱਚ ਸਾਬਤ ਕਰਨ ਦੇ ਵਿੱਚ ਕੰਮਜਾਮ ਨਹੀਂ ਹੋ ਸਕਿਆ ਭਗਵੰਤ ਮਾਨ ਸੋ ਹੁਣ ਜਿੰਨੇ ਮਰਜੀ ਡਰਾਮੇ ਕਰੀ ਜਾਵੇ ਜੋ ਮਰਜੀ ਗੱਲਾਂ ਕਰੀ ਜਾਵੇ ਨਾਠੇ ਨਹੀਂ ਵੀ ਜਾਣਾ ਰਹਿੰਦਾ ਵੀ ਨਹੀਂ ਆਮਾਦੀ ਪਾਰਟੀ ਦੇ ਵਿੱਚ ਕਿਉਂਕਿ ਨਾ ਜੀ ਐਡੀ ਵੱਡੀ ਲੜਾਈ ਹੈ ਆਪਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਖੁਲਾਸੇ ਵੀ ਕਰਾਂਗੇ ਕਿ ਕਿੰਨੇ ਹਜ਼ਾਰਾਂ ਕਰੋੜ ਦੇ ਘਪਲਿਆਂ ਦਾ ਰੌਲਾ ਵੀ ਚੱਲ ਰਿਹਾ ਹੈ ਅੰਦਰੋਂ ਅੰਦਰ ਹੀ ਪਾਰਟੀ ਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆਵੇਗਾ ਪਰ ਹੱਥ ਸਾਡੇ ਕੁਝ ਨਹੀਂ ਆਉਣਾ ਅਸੀਂ ਵੀ ਬੋਲਣ ਜੋ ਕੇ ਰਹਿ ਜਾਣਾ ਕਿਉਂਕਿ ਜੋ ਮੰਜੀ ਠੋਕਣੀਆਂ ਜਿਹੜਾ ਪੰਜਾਬ ਦਾ ਪੈਸਾ ਲੁੱਟਣਾ ਉਹ ਲੁੱਟ ਕੇ ਤਿੰਨ ਸਾਲ ਚ ਲੈ ਜਾ ਚੁੱਕੇ ਨੇ ਅਸੀਂ ਤਾਂ ਹਾਂ ਦਾ ਨਾਰਾ ਮਾਰ ਮਾਰ ਰਹੇ ਆ ਤੇ ਰੌਲਾ ਪਾ ਰਹੇ ਆ ਹਰੇਕ ਗੱਲ ਨੂੰ ਮੁੱਦੇ ਨੂੰ ਚੱਕ ਰਿਹਾ ਕਿ ਜੇਬ ਸ਼ਾਇਦ ਮਾਰਾ ਮੋਟਾ ਬਚਾਅ ਹੋ ਸਕੇ 1.5 ਸਾਲ ਦੇ ਵਿੱਚ ਸੋ ਆਮ ਲੋਕਾਂ ਨੂੰ ਹਰੇਕ ਵਰਗ ਨੂੰ ਨੌਜਵਾਨਾਂ ਨੂੰ ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਲੀਆਂ ਨਸਲਾਂ ਤੇ ਫਸਲਾਂ ਹਰ ਵਰਗ ਨੂੰ ਪੰਜਾਬ ਦੀ ਤਰੱਕੀ ਨੂੰ ਬਚਾਉਣ ਵਾਲੇ ਸਿਰ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਤਕੜੇ ਹੋ ਪੰਜਾਬ ਤੇ ਪੰਜਾਬੀ ਤੇ ਇਕੱਠੇ ਹੋ ਤੇ ਇਹ ਲੋਕਾਂ ਦੇ ਖਿਲਾਫ ਡਟ ਕੇ ਖੜੇ ਹੋ ਜੇ ਪੰਜਾਬ ਨੂੰ ਆਪਾਂ ਮਾੜਾ ਮੋਟਾ ਬਚਾ ਸਕੀਏ ਤਰੱਕੀ ਦੀ ਗੱਲ ਕੀਤੀ ਉਹ ਤਾਂ ਕਹਿੰਦੇ ਇਹ ਤਰੱਕੀ ਦਾ ਪ੍ਰੋਜੈਕਟ ਹੈ ਅਰਬਨ ਸਟੇਟ ਬਣੇਗੇ ਤਾਂ ਤਰੱਕੀ ਹੋਏਗੀ ਬਿਜ਼ਨਸ ਆਊਗਾ ਸਭ ਕੁਝ ਇੰਨੀ ਛਿੱਤੀ ਨਾ ਬਣੇਗੀ ਜਾਨੂ ਮੈਂ ਤੁਹਾਨੂੰ ਦੱਸਿਆ ਨੇ ਜਾਨੂ ਬਣਨੀ ਆ ਜਾਨੂ ਦਾ ਇੱਕ ਪੀੜੀ ਖਤਮ ਹੋ ਜਣੀ ਅਗਲਿਆਂ ਦੀ ਤਰੱਕੀ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਸੋਚ ਸਦਕਾ ਕਾਲੀ ਸਰਕਾਰ ਨੇ ਮੁਹਾਲੀ ਦੇ ਨਿਡਰ ਤੇ ਜਾ ਕੇ ਦੇਖੋ ਤਰੱਕੀ ਉਹਨੂੰ ਕਹਿੰਦੇ ਨੇ ਕਿ ਸਾਲਾਂ ਦੇ ਵਿੱਚ ਕੀ ਤੇ ਕੀ ਕੁਝ ਕਰਕੇ ਰੱਖ ਤਿਆ ਤਰੱਕੀ ਇਹ ਨਹੀਂ ਹੈਗੀ ਕਿਸ ਤਰ੍ਹਾਂ ਤੁਸੀਂ ਨਾਂ ਤਰੱਕੀ ਦਾ ਦੋ ਡੇਢ ਸਾਲ ਦੇ ਵਿੱਚ ਲੁੱਟ ਕੇ ਪਾਰ ਜਾਣੇ ਨੇ ਕਿਹੜੀ ਤਰੱਕੀ ਹੋ ਰਹੀ ਹੈ ਗੱਲ ਹੈ ਬਈ ਤੇ ਤੁਸੀਂ ਉਸ ਤਰੱਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਰੱਕੀ ਕੀਤੀ ਹੋ ਆ ਤਰੱਕੀ ਕਰਨ ਦੀ ਗੱਲ ਕਰਦੇ ਅਸੀਂ ਕਰਕੇ ਦਿਖਾਤੀ ਤੁਸੀਂ ਜੇ ਇਹਨਾਂ ਨੇ 3 ਸਾਲ ਦੇ ਵਿੱਚ ਕੋਈ ਗੱਲ ਪੂਰੀ ਕਰੀ ਹੁੰਦੀ ਫਿਰ ਸ਼ਾਇਦ ਮਾਣਾ ਮੋਟਾ ਯਕੀਨ ਕਰ ਵੀ ਲੈਂਦੇ 3 ਸਾਲ ਦੀ ਇੱਕ ਗੱਲ ਦਾ ਦਿੰ ਜਿਹੜੀ ਪੂਰੀ ਕਰੀ ਹੋਵੇ ਬੋਰਡ ਬੋਰਡ ਤਾਂ ਲੱਗੇ ਹੋਏ ਆ ਹੁਣ ਤਾਂ ਬੱਸਾਂ ਦੇ ਪਿੱਛੇ ਲੱਗਣ ਲੱਗੇ ਨਸ਼ਾ ਵਿਰੋਧ ਜਿਹੜਾ ਹੁਣ ਤਾਂ ਯਾਤਰਾ ਸ਼ੁਰੂ ਹੋ ਅੱਛਾ ਬੜੀ ਕਮਾਲ ਦੀ ਤੁਸੀਂ ਸਵਾਲ ਪੁੱਛ ਲਿਆ ਕਿ ਬੋਰਡ ਲੱਗਣ ਲੱਗੇ ਅਕਾਲੀ ਸਰਕਾਰ ਵੇਲੇ 40 ਕਰੋੜ ਦਾ ਬਜਟ ਹੁੰਦਾ ਸੀ ਇੱਕ ਸਾਲ ਦਾ ਅਸ티ਹਾਰਬਾਜੀ ਦਾ ਹੁਣ ਪਤਾ ਕਿੰਨਾ 700 ਕਰੋੜ ਇੱਕ ਸਾਲ ਦਾ ਅਕਲ ਕਰਦਾ ਮੈਂ 700 ਕਰੋੜ ਪਲੱਸ ਬਜਟ ਆ ਇੱਕ ਸਾਲ ਦਾ ਆ ਸਿਰਫ ਭਗਵੰਤ ਮਾਨ ਤੇ ਕੇਜਰੀਪਾਲ ਦੀਆਂ ਫੋਟੋਆਂ ਦਿਖਾਉਣ ਲਈ ਚਾਹੇ ਉਹ ਪ੍ਰਿੰਟ ਮੀਡੀਆ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਆ ਬੋਰਡ ਨੇ ਇਹ ਬੋਰਡਾਂ ਦੇ ਬਿੱਲ ਕਢਾ ਕੇ ਦੇਖੋ ਜਿਹੜਾ 900 ਹਜ਼ਾਰ 1100 ਰੁਪਏ ਚ ਬੋਰਡ ਬਣ ਜਿੰਦਾ 27 2250 ਰੁਪਏ ਬਿੱਲ ਪਾਇਆ ਵਾ ਮੈਂ ਕਹਾਂ ਜੀ ਕੱਢਾਂਗੇ ਸਾਰਾ ਕੁਝ ਸਾਰਾ ਲਿਆਈਓ ਅਗਲੇ ਇੰਟਰਵਿਊਜ਼ ਮੈਂ ਤੁਹਾਡੇ ਡਾਕੂਮੈਂਟ ਲੈਣੇ ਆ ਪਤਾ ਲਿਆ ਦਾਂਗੇ ਲਿਆ ਦਾਂਗੇ ਕੱਢ ਕੇ ਇਹ 700 ਕਰੋੜ ਵਾਲੀ ਦਾ ਗੱਲ ਕਲੀਅਰ ਆ ਤੇ ਬੋਰਡਾਂ ਦੇ ਜਿਹੜੇ ਬਿੱਲ ਨੇ ਤੁਹਾਨੂੰ ਉਹ ਵੀ ਲਿਆ ਕੇ ਦੇ ਦਿੰਨੇ ਆ ਇੱਕ ਗੱਲ ਹੈ ਮੈਂ ਸੁਣ ਰਿਆ ਸੀ ਗੱਲ ਉਹ ਕਹਿੰਦਾ ਇੱਕ ਹੋਰ ਅਕਾਲੀ ਦਲ ਬਣੀ ਹੋਈ ਆ ਉਹ ਕਿਹੜੀ ਅਕਾਲੀ ਦਲ ਹੈ ਚਲੋ ਦੇਖੋ ਅਕਾਲੀ ਦਲ 100 ਸਾਲ ਦਾ ਇਤਿਹਾਸ ਆ ਬਹੁਤ ਅਕਾਲੀ ਦਲ ਬਣੇ ਬਹੁਤ ਟੁੱਟੇ ਬਣਦੇ ਰਹੇ ਨੇ ਇਹ ਚੱਲਦਾ ਰਹਿਣਾ ਕੰਮ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਸਮੇਂ-ਸਮੇਂ ਤੇ ਮੈਂ ਸਮਝਦਾ ਕਿ ਏਜੰਸੀਆਂ ਜਾਂ ਦੂਜੀਆਂ ਪਾਰਟੀਆਂ ਆਪਣੇ ਏਜੰਡੇ ਰਾਹੀਂ ਅਕਾਲੀ ਦਲ ਦੇ ਵਿੱਚੋਂ ਹੀ ਬੰਦਿਆਂ ਨੂੰ ਪਾੜ ਕੇ ਇੱਕ ਏਜੰਡੇ ਤਹਿਤ ਚਲਾਉਂਦੀਆਂ ਨੇ ਪਰ ਉਹ ਕਦੇ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅਸਲੀ ਤੇ ਨਕਲੀ ਵਿੱਚ ਹਮੇਸ਼ਾ ਫਰਕ ਰਹਿੰਦਾ ਸੋ ਇਸ ਲਈ ਅਕਾਲੀ ਦਲ ਬਣਦੇ ਰਹੇ ਨੇ ਟੰਦੇ ਰਹੇ ਨੇ ਅਸਲ ਅਕਾਲੀ ਦਲ ਜਿਹੜਾ ਅਕਾਲੀ ਦਲ ਆ ਜਿਹੜਾ ਲੋਕਾਂ ਦੀ ਲੜਾਈ ਲੜ ਰਿਹਾ ਉਹ ਆ ਬੈਠਾ ਲੋਕਾਂ ਦੇ ਵਿੱਚ ਇਹ ਗੱਲ ਹੈ ਵੀ ਕਈ ਐਨਆਰਜ਼ ਵੀ ਨੇ ਕਈ ਬਾਹਰ ਵੀ ਬੈਠੇ ਆ ਉਹਨਾਂ ਲਈ ਤਾਂ ਐਪ ਪਾਲਿਸੀ ਸਹੀ ਹੈ ਕਈ ਕਹਿੰਦੇ ਨੇ ਜਿਨ੍ਹਾਂ ਦੀ ਜ਼ਮੀਨ ਦਾ ਮੁੱਲ ਹੀ ਇਹਨਾਂ ਨਹੀਂ ਆ ਕਈਆਂ ਦੀ ਜ਼ਮੀਨਾਂ ਦਾ ਮੁੱਲ ਨਹੀਂ ਹੁੰਦਾ ਉਹ ਕਹਿੰਦੇ ਆ ਵੀ ਹਾਂ ਕਰ ਦੋ ਤੁਸੀਂ ਜੇ ਹੁਣ 24000 ਏਕੜ ਦੀ ਗੱਲ ਹੈ ਜਿਉਂ ਚ ਹੁਣ 500 ਕਿੱਲੇ ਵਾਲੇ ਬੰਦੇ ਕਹਿਣ ਕਿ ਸਾਨੂੰ ਆ ਫਾਇਦਾ ਹੋ ਰਿਹਾ ਜੀ ਤੁਸੀਂ ਇਕੱਲੇ 500 ਨੂੰ 232000 ਨਾਲ ਨਾ ਟੰਗ ਸਕਦੇ ਇਹ ਵੀ ਦੇਖਣਾ ਪੈਣਾ ਜੀ ਉਹਨਾਂ ਨੇ ਵੀ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਸਰਪੰਚ ਆ ਉਹਨਾਂ ਨੇ ਵੀ ਇਕੱਠ ਕਰਨਾ ਸ਼ੁਰੂ ਕਰਤੇ ਆ ਉਹਨਾਂ ਨੇ ਵੀ ਸਮਝਾਉਣਾ ਸ਼ੁਰੂ ਕਰਤਾ ਵੀ ਇਹ ਤੁਹਾਡੇ ਫਾਇਦੇ ਦੀ ਆ ਉਹਨਾਂ ਨਾਲ ਵੀ ਬੜੇ ਲੋਕ ਹੁਣ ਕੱਢ ਗਿਆ ਬੜੇ ਪਿੰਡਾਂ ਦੇ ਵਿੱਚ ਕਿਸਾਨ ਇਹ ਗੱਲ ਦੀ ਛਾਣਮਣ ਵੀ ਕਰਨੀ ਪੈਣੀ ਹੈ ਨਾ ਜਿਹੜੇ ਲੋਕ ਸਮਝਾ ਰਹੇ ਹੁੰਦੀ ਆਪਣੀ ਜ਼ਮੀਨ ਹੈ ਕਿ ਨਹੀਂ ਵਿੱਚ ਮ ਦੂਜੇ ਜ਼ਿਲ੍ਹੇ 'ਚ ਆ ਕੇ ਇੱਥੇ ਸਮਝਾਈ ਜਾਵਾਂ ਕਿ ਆ ਸਕੀਮਾ ਆ ਕੰਮ ਕਰਦੀ ਹੈ ਜਿਹਦੀ ਜ਼ਮੀਨ ਗਈ ਹੈ ਫਿਰ ਲੋਕ ਐਵੇਂ ਕਮਲੇ ਨੇ ਫਿਰ ਲੋਕ ਜਿਹੜੇ ਕਾਹ ਪਾ ਰਹੇ ਨੇ ਜਿਹੜੇ 24000 ਏਕੜ ਦੇ ਮਾਲਕ ਨੇ ਐਵਰੇਜ ਲੋਕ ਖਿਲਾਫ ਨੇ ਇਸ ਪ੍ਰੋਜੈਕਟ ਦੇ ਜੇ ਹੁਣ 5% ਨਾਲ ਹੋਣਗੇ ਕਿਉਂ ਨਾਲ ਹੋਣਗੇ ਕੀ ਮਨਚਾ ਹੈ ਜਾਂ ਉਹਨਾਂ ਦੀ ਜ਼ਮੀਨਾਂ ਦੀ ਕੀ ਪ੍ਰੋਬਲਮ ਹੈ ਹੁਣ 5% ਜੇ ਖੁਸ਼ ਹੋਣਗੇ ਉਹਦੇ ਪਿੱਛੇ 95% ਨੂੰ ਥੋੜਾਪ ਬਟੰਕ ਸਕਦੇ ਆ ਪਰ ਜਿੰਦਾ ਇੱਕ ਏਕਲਾ ਉਹਨੂੰ ਅੰਦਰ ਹਜ਼ਾਰ ਗਾ ਜਗ੍ਹਾ ਮਿਲ ਰਹੀ ਹੈ ਜਾਂ 200 ਗਾ ਜ ਉਹਨੂੰ ਕਮਰਸ਼ਲ ਮਿਲ ਰਹੀ ਇਹ ਬੜੀ ਡਿਟੇਲ ਦੀ ਗੱਲ ਆ ਜੇ ਕਿਸੇ ਦੀ ਕੀਮਤ 4 ਕਰੋੜ ਆ ਕਿਲੇ ਦੀ ਜਿਹੜਾ ਉਹਨੂੰ 1000 ਗਜ ਦਾ ਪਲਾਟ ਮਿਲਣਾ ਤੇ ਜਿਹੜਾ ਤੁਸੀਂ ਕਹਿੰਦੇ ਕਮਰਸ਼ਲ ਕੋਈ ਬੂਥ ਮਿਲਲੇ ਨੇ ਜੇ ਉਹਨਾਂ ਦੀ ਕੈਲਕੂਲੇਸ਼ਨ ਕਰੋਗੇ ਤਾਂ ਉਹ ਇੱਥੇ ਪੈਸਾ ਮੈਂ ਪ੍ਰਬੰਧ ਸਿੰਘ ਬੰਟੀ ਨਿਵਾਣਾ ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਦੇ ਆ ਭਾਈ ਜੀ ਕਿਤਾ ਦੇਖਦੇ ਹੋ ਕਿਉਂਕਿ ਇੱਕ ਪਾਸੇ ਗੱਲ ਆਂਦੀ ਆ 24311 ਕਿਲੇ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਦੇ ਐਕਵਾਇਰ ਹੋਣ ਵਾਲੀ ਆ ਤੇ ਦੂਜੇ ਪਾਸੇ ਸਰਕਾਰ ਇਹ ਗੱਲ ਕਹਿ ਰਹੀ ਆ ਵੀ ਅਸੀਂ ਜਿਹੜਾ ਮੁੱਲ ਆ ਉਸ ਤੋਂ 3 ਗੁਣਾ ਵਾਧਾ ਦਵਾਂਗੇ ਕੁਝ ਕਿਸਾਨਾਂ ਨੇ ਵੀ ਕਹਿਤਾ ਵੀ ਸਾਡੀ ਜ਼ਮੀਨ ਚਲੀ ਜਾਵੇ ਸਾਨੂੰ ਇਹਨਾਂ ਫਰਕ ਨਹੀਂ ਪੈਂਦਾ। ਮੈਨੂੰ ਇੱਕ ਗੱਲ ਦੱਸੋ ਜੇ ਐਡੀ ਵਧੀਆ ਸਰਕਾਰ ਦੀ ਸਕੀਮ ਹੋਵੇ ਤੇ ਫਿਰ ਇੰਨੀ ਹਾਹਾਕਾਰ ਕਿਉਂ ਮੱਚਦੀ ਉਸ ਦਿਨ ਦੀ? 24000 ਏਕੜ ਵਾਯੋਗ ਜ਼ਮੀਨ ਤੁਸੀਂ ਅਕਵਾਇਰ ਕਰਕੇ ਤਕਰੀਬਨ 32-33 ਪਿੰਡਾਂ ਦੇ ਕਿਸਾਨਾਂ ਨੂੰ ਭੁੱਖਾ ਮਾਰਨਾ ਚਾਹੁੰਦੇ ਹੋ? ਕੀ ਕਰੋਗੇ ਤੁਸੀਂ? ਕੀ ਕਹਿ ਰਹੇ ਹੋ? ਕਿਸਾਨਾਂ ਦੀ ਸਹਿਮਤੀ ਹੋਵੇ ਤੇ ਜੇ ਸਹਿਮਤੀ ਹੁੰਦੀ ਤਾਂ ਫਿਰ ਰੌਲਾ ਹੀ ਨਹੀਂ ਪੈਣਾ ਸੀ। ਫਿਰ ਸਹਿਮਤੀ ਲੈ ਕੇ ਅਕਵਾਇਰ ਕਰਨ ਦੇ ਨੋਟਿਸ ਕੱਢ ਦਿੰਦੇ। ਮੁੱਦਾ ਕੀ ਹੈ ਜੀ ਕਿ ਨੋਟਿਸ ਕੱਢ ਕੇ ਲੋਕਾਂ ਤੋਂ ਪੈਸੇ ਲੈ ਕੇ 1 ਕਰੋੜ ਰੁਪਇਆ ਪਰ ਏਕੜ ਦਾ ਰੇਟ ਚੱਲ ਰਿਹਾ ਤੇ ਉਹ ਜ਼ਮੀਨਾਂ ਵਿੱਚੋਂ ਕੱਢਣੀ ਹੈ ਇਲੈਕਸ਼ਨ ਤੋਂ ਪਹਿਲਾਂ 1500 ਕਰੋੜ ਰੁਪਇਆ ਇਕੱਠਾ ਕਰਨਾ ਹੈ ਇਸ ਇਲੈਕਸ਼ਨ ਵਾਸਤੇ ਵੀ ਇਕੱਠਾ ਕਰਨਾ ਹੈ ਜਿਹੜੀ ਗਾਂਹ ਦਿੱਲੀ ਚੋਂ ਸਰਕਾਰ ਤਾਂ ਹੈ ਨਹੀਂ ਉਹ ਗਾਂਹ 3 ਸਾਲਾਂ ਨੂੰ ਇਲੈਕਸ਼ਨ ਆਉਣੀ ਹੈ ਚਾਰਾਂ ਨੂੰ ਉਹਦੇ ਵੀ ਪੈਸੇ ਹੁਣੇ ਇਕੱਠੇ ਕਰਨ ਤੇ ਲੱਗੇ ਪਏ ਹੈ ਪ੍ਰਿੰਕਲ ਆਂਦੀ ਆ ਵੀ ਦੂਜੇ ਪਾਸੇ ਲਗਾਤਾਰ ਇਹ ਕਹਿ ਰਿਹਾ ਸੀ ਤੱਕਾ ਨਹੀਂ ਕਰਾਂਗੇ ਜਿਹੜਾ ਆਪ ਜ਼ਮੀਨ ਦੇਣਾ ਚਾਹੁੰਦਾ ਉਹ ਦੇਵੇ ਸਾਡੇ ਨਾਲ ਕੋਈ ਤੱਕਾ ਨਹੀਂ ਕੀਤਾ ਜਾਵੇਗਾ ਅਤੇ 1000 ਗਾਜ ਜਿਹੜਾ ਅਸੀਂ ਅੰਦਰ ਦੇ ਦਾਂਗੇ ਜੇ ਕੋਮਰਸ਼ੀਅਲ ਜ਼ਮੀਨ ਲੈਣਾ ਚਾਹੁੰਦਾ 200 ਗਾਜ ਅਸੀਂ ਉਹ ਵੀ ਦੇ ਦਾਂਗੇ ਬ੍ਰਦਰ ਫਿਰ ਲੋਕਾਂ ਦੀ ਸਹਿਮਤੀ ਲੈ ਕੇ ਨੋਟਿਸ ਕੱਢਣਾ ਸੀ ਨਾ ਮੈਂ ਉਹੀ ਗੱਲ ਕਹਿ ਰਿਹਾ ਫਿਰ ਤੁਸੀਂ ਇੱਕ ਬਲੈਂਕਟ ਨੋਟਿਸ 24311 ਕਿੱਲਿਆਂ ਦਾ ਕੱਢਤਾ 32 ਪਿੰਡਾਂ ਦੇ ਵਿੱਚ ਤੁਸੀਂ ਨੋਟਿਸ ਜਾਰੀ ਕਰਤੇ ਫਿਰ ਸਹਿਮਤੀ ਲੈ ਲੈਂਦੇ ਪਹਿਲਾਂ ਕਿਸਾਨਾਂ ਦੀ ਇਹ ਐਡੀ ਤੁਹਾਡੀ ਸਕੀਮ ਉਹਨਾਂ ਨੂੰ ਚੰਗੀ ਲੱਗਦੀ ਤੁਹਾਨੂੰ ਸਹਿਮਤੀ ਨਾਲ ਦੇ ਦਿੰਦੇ ਇਹ ਤੁਸੀਂ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਕਹਿੰਦੇ ਹੋ ਕਿ ਅਸੀਂ 1000 ਕਾਜ ਦਾ ਪਲਾਟ ਦੇ ਦਿਆਂਗੇ ਜਾਂ ਅਸੀਂ ਕਮਰਸ਼ਲ ਦੇ ਦੇਾਂਗੇ ਤੁਹਾਨੂੰ ਜਗਾ 24000 ਏਕੜ ਡਿਵੈਲਪ ਕਰਨ ਤੇ ਕਿੰਨੇ ਸਾਲ ਲੱਗਣਗੇ ਆ ਕਿੰਨੀਆਂ ਆ ਤੁਹਾਡੇ ਗਵਾਂਡ ਚ ਉਹ ਕਿਹੜੀ ਈਰੀਓ ਕਲੋਨੀ ਹੈ ਕੀ ਹੈ ਆਈਰੀਓ 20 ਸਾਲ ਮੈਨੂੰ ਹੋ ਗਏ ਵੇਂਦੇ ਨੂੰ ਉਹ ਉਹ ਨਿੱਕੀ ਜੀ ਕਲੋਨੀ ਤਾਂ ਇਤਨੀ ਡਿਵੈਲਪ ਨਹੀਂ ਹੋਈ ਖਤਮ ਹੀ ਹੋ ਗਿਆ ਤਾਂ ਕਿਸੇ ਹੋਰ ਕੋਲ ਚਲੀ ਗਈ। ਉਹੀ ਗੱਲ ਕਰ ਰਹੇ ਆ ਨਾ ਜੀ 24000 ਏਕੜ ਡਿਵੈਲਪ ਕਰਨ ਚ 25-30 ਸਾਲ ਲੱਗ ਜਾਂਦੇ ਆ ਤੇ 30 ਸਾਲ ਫਿਰ ਲੋਕ ਕੀ ਤੁਹਾਡੇ ਮੂੰਹ ਵਲ ਵੇਖੀ ਜਾਣ ਕੇ ਬੈਠੇ ਕੋਈ ਲੋਨ ਵੀ ਨਹੀਂ ਲੈ ਸਕਦਾ। ਕੋਈ ਲੋਨ ਨਹੀਂ ਲੈ ਸਕਦਾ ਉਹਦੇ ਤੇ ਕੋਈ ਫਰਦ ਤੇ ਨੋਟ ਚੜ ਗਏ ਤੁਹਾਡੇ ਤੇ ਫਿਰ ਲੋਕ ਜਾਣ ਕਿੱਥੇ ਜੀ ਤੁਸੀਂ ਉਹਨਾਂ ਦੀ ਜ਼ਮੀਨ ਲੈ ਰਹੇ ਹੋ ਕਿਸਾਨ ਦੀ ਰੋਟੀ ਕਿੱਥੋਂ ਖਾਊਗਾ? ਕੰਮ ਕੰਮੇ ਜਿਹੜੇ ਕਿਸਾਨਾਂ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦੇ ਸਾਡੇ ਮਜ਼ਦੂਰ ਭਰਾ ਉਹ ਕਿੱਥੇ ਜਾਣਗੇ? ਲੋਕਾਂ ਦੇ ਘਰ ਵਿੱਚ ਆ ਰਹੇ ਆ ਲੋਕਾਂ ਦੇ ਡੰਗਰ ਪਸ਼ੂ ਰੱਖੇ ਹੋਏ ਆ ਕਿੱਥੇ ਜਾਣ ਲੋਕ ਯਾਰ ਇਹ ਲੋਕਾਂ ਦਾ ਰੋਜ਼ਗਾਰ ਹੈ ਲੋਕਾਂ ਦੀ ਭਾਵਨਾਵਾਂ ਜੁੜੀਆਂ ਹੋਈਆਂ ਇੱਥੇ ਤੇ ਤੁਸੀਂ ਉਹਨਾਂ ਦੀ ਬਿਨਾਂ ਸਹਿਮਤੀ ਤੋਂ ਨੋਟਿਸ ਕੱਢ ਕੇ ਤੇ ਤੁਸੀਂ ਉਹਨਾਂ ਦੀਆਂ ਜ਼ਮੀਨਾਂ ਤੇ ਉਹ ਨੋਟ ਚੜਾ ਕੇ ਤੇ ਅੱਜ ਉਹਨਾਂ ਨੂੰ ਵਿਹਲਾ ਕਰਮ ਨੂੰ ਫਿਰਦੇ ਹੋ ਇਹ ਕਹਿ ਨਹੀਂ ਗੱਲਾਂ ਲੁਧਿਆਣੇ ਚ ਕਈ ਜ਼ਮੀਨਾਂ ਐ ਹੋ ਜਿਹੜੀ ਆਰਮੀ ਦੇ ਅੰਡਰ ਆਂਦੀਆਂ ਨੇ ਉਹ ਵੀ ਇਸ ਮੈਪ ਦੇ ਵਿੱਚ ਆ ਗਈਆਂ ਨੇ ਉਹ ਕਿਸ ਤਰੀਕੇ ਨਾਲ ਸਰਕਾਰ ਲੈ ਲਉਂਦੀ ਲੁੱਟ ਮੱਚੀ ਆ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ ਦੇਖਿਆ ਹੀ ਕੁਛ ਨਹੀਂ ਜੀ 24 ਹਰ ਏਕੜ ਦਾ ਤੁਸੀਂ ਨੋਟਿਸ ਕੱਢਤਾ ਪਤਾ ਵੀ ਐਕਵਾਇਰ ਨਹੀਂ ਹੋਣੀ ਲੋਕਾਂ ਦੇ ਵਿੱਚ ਬਹੁਤ ਹਾਹਾਕਾਰ ਮੱਚੀ ਆ ਲੋਕ ਵਿਰੋਧ ਕਰਨਗੇ ਮੁੱਦਾ ਸਿਰਫ ਇਹ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਉਹਨਾਂ ਤੋਂ ਪੈਸੇ ਲੈ ਕੇ ਜੇਬਾਂ ਗਰਮ ਕਰਕੇ ਆਮ ਆਦਮੀ ਪਾਰਟੀ ਦਾ ਖਜ਼ਾਨਾ ਭਰ ਕੇ ਤੇ ਉਹ ਜ਼ਮੀਨਾਂ ਵਿੱਚੋਂ ਕੱਢ ਦਿਓ ਆ ਮੁੱਦਾ ਇਸ ਚੀਜ਼ ਦਾ ਉਹ ਕਹਿੰਦੇ ਵੀ ਲੈਂਡ ਬਾਲਿੰਗ ਪਾਲਿਸੀ ਜਿਹੜੀ ਆ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਆਈ ਸੀ ਤੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਕਦੇ ਧਰਨਾ ਨਹੀਂ ਲੱਗਿਆ ਸੀ ਕਿਤੇ ਲੋਕ ਐਡੀਆਂ ਵਧੀਆ ਪਾਲਿਸੀਸ ਸੀ ਕੀ ਲੋਕ ਆਪਣੀ ਮਰਜ਼ੀ ਨਾਲ ਜ਼ਮੀਨ ਦੇ ਕੇ ਜਾਂਦੇ ਸੀ ਤੇ ਅਕਾਲੀ ਦਲ ਦੀ ਸਰਕਾਰ ਗਈ ਨੂੰ 8 ਸਾਲ ਹੋ ਗਏ ਅੱਜ ਆਪਦੀ ਗੱਲ ਕਰੋ ਇੱਥੇ ਤੁਹਾਡੀਆਂ ਕੀ ਪਾਲਿਸੀਆਂ ਐ ਕਹਿਣੀ ਤੇ ਕਥਨੀ 'ਚ ਕੀ ਫਰਕ ਐ ਪੰਜਾਬ ਨੂੰ ਹਰ ਪੱਖੋਂ ਮਾਰਨ ਤੇ ਲੱਗੇ ਐ ਚਾਹੇ ਜ਼ਮੀਨਾ ਖੋ ਕੇ ਲੈ ਲੋ ਚਾਹੇ ਪੰਜਾਬੀਆਂ ਦੀਆਂ ਨੌਕਰੀਆਂ ਲੈ ਲੋ ਅੱਜ ਨੌਕਰੀ ਪੰਜਾਬ ਦੇ ਵਿੱਚ ਸਾਰੇ ਬਾਹਰ ਲਿਆਂ ਨੂੰ ਮਿਲ ਰਹੀ ਐ ਸਾਡੇ ਯੂਨੀਵਰਸਿਟੀ ਬਾਬੇ ਫਰੀਦ ਦਾ ਕਿੰਨਾ ਰੌਲਾ ਪਿਆ ਉੱਥੇ ਵਾਈਸ ਚਾਂਸਲਰ ਲਾਤਾ ਹਿਮਾਚਲ ਤੋਂ ਸਾਰਾ ਹਿਮਾਚਲ ਲਿਆ ਕੇ ਪ੍ਰਤੀਕਰਤਾ ਉਹਨੇ ਉੱਥੇ ਤੇ ਪੰਜਾਬ ਦੇ ਮੁੰਡੇ ਜਿਹੜੇ ਲੱਗੇ ਸੀ ਉਹਨਾਂ ਨੂੰ ਕੱਢਤਾ ਤੁਸੀਂ ਇਨਸਪੈਕਟਰਾਂ ਦੀ ਪਿੱਛੇ ਜੇ ਭਰਤੀ ਹੋਈ ਮਾਨਸਾ ਡਿਸਟ੍ਰਿਕਟ ਸੱਤ ਇਨਸਪੈਕਟਰ ਭਰਤੀ ਹੋਏ 6 ਪੰਜਾਬ ਚੋਂ ਬਾਹਰ ਲਏ ਸੀ ਨੌਕਰੀਆਂ ਸਾਡੀਆਂ ਖੋ ਰਹੇ ਹੋ ਵਪਾਰ ਸਾਡਾ ਖੋ ਰਹੇ ਹੋ ਜ਼ਮੀਨਾਂ ਸਾਡੀਆਂ ਖੋ ਰਹੇ ਹੋ ਤੇ ਫਿਰ ਇਹੀ ਸਜ਼ਾ ਦੇ ਰਹੇ ਹੋ ਲੋਕਾਂ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਦਿੱਤੀ ਸੀ ਇਹਨੂੰ ਕੀ ਇੰਨੀ ਜ਼ਮੀਨ ਇੰਨੀ ਅਰਬਨ ਸਟੇਟਸ ਦੀ ਲੋਡ ਹੈਗੀ ਆ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਲੋਕਾਂ ਨੂੰ ਤੁਸੀਂ ਮੈਨੂੰ ਦੱਸ ਦਿਓ ਲੋਡ ਹੈਗੀ 25 ਹਜ਼ਾਰ ਕਿੱਲੇ ਦੀ 25000 ਕਿਲੇ ਤਾਂ ਮੈਨੂੰ ਸ਼ਾਇਦ ਸਾਰਾ ਲੁਧਿਆਣਾ ਨਹੀਂ ਹੋਣਾ ਇੱਕ ਹੋਰ ਨਵਾਂ ਲੁਧਿਆਣਾ ਉੱਤੇ ਬਣਾਉਣਾ ਲੁਧਿਆਣਾ ਹੀ ਕਹਿ ਰਹੇ ਨੇ ਨਿਊ ਲੁਧਿਆਣਾ ਬਣਾਉਣਾ ਲੋਕਾਂ ਦੀ ਸਹਿਮਤੀ ਲਓ ਕੋਈ ਲੋਕਾਂ ਨੂੰ ਉਹ ਜੀ ਚੀਜ਼ ਦਿਓ ਕਿ ਲੋਕ ਤੁਹਾਡਾ ਆਪਰ ਰਿਸਿਸਟ ਨਹੀਂ ਕਰ ਸਕਣ ਅੱਜ ਤੁਸੀਂ ਯਾਰ ਬਲੈਂਕਟ ਮੈਂ ਚਾਹੇ ਮੇਰੀ ਜ਼ਮੀਨ ਹੈ ਫੋਰ ਐਗਜ਼ਾਮਪਲ ਮੈਂ ਨਹੀਂ ਦੇਣੀ ਚਾਹੁੰਦਾ ਚਾਹੇ ਜਿੰਨਾ ਮਰਜ਼ੀ ਮੈਨੂੰ ਤੁਸੀਂ ਦੇ ਦਿਓ ਕਿਵੇਂ ਮੈਨੂੰ ਕੰਪੈਲ ਕਰ ਲੋਗੇ ਤੁਸੀਂ ਅੱਜ ਮੇਰੇ ਫਰਦਾਂ ਦੇ ਵਿੱਚ ਐਂਟਰੀਆਂ ਚੜਾਤੀਆਂ ਮੈਂ ਕੋਈ ਲੋਨ ਲੈਣਾ ਕੋਈ ਕਾਰੋਬਾਰ ਕਰਨਾ ਕਿਵੇਂ ਕਰਾਂ ਮੈਂ ਉਸੇ ਸੋ ਇਹ ਲੋਕ ਸਬਕ ਸਿੱਖਣਗੇ ਲੋਕਾਂ ਦਾ ਹੜ ਜਿਹੜਾ ਆਇਆ ਇੱਕ ਸੰਕੇਤ ਹੈ ਸਰਕਾਰ ਆਸਤੇ ਕੀ ਆਉਣ ਵਾਲਾ ਸਮਾਕ ਇਹ ਜਾਉਣ ਵਾਲਾ ਕੋਸੇ ਵੀ ਆ ਪੰਜਾਬ ਦੇ ਕਿਸਾਨ ਕਲੋਨਾਈਜ਼ਰਾਂ ਨੂੰ ਤਾਂ ਆਪਣੀ ਜ਼ਮੀਨਾਂ ਵੇਚਦੇ ਹੀ ਆ ਆ ਇੱਥੇ ਵੀ ਦੂਰ ਨਹੀਂ ਜਾਂਦਾ ਇੱਥੇ ਸਾਊਥ ਸਿਟੀ ਵੱਲ ਚਲਾ ਜਾਂਦਾ ਸਨ ਵੀ ਬਣੀਆਂ ਹੋਰ ਕਿੰਨੀਆਂ ਬਣੀਆਂ ਨੇ ਤੇ ਕਿਸਾਨਾਂ ਨੇ ਕਮਾਇਆ ਹੀ ਆ ਕਿਸਾਨ ਜਿਨ੍ਹਾਂ ਕੋ ਕੁਝ ਨਹੀਂ ਹੁੰਦਾ ਸੀ ਕਿਉਂਕਿ ਆ ਪਿੰਡਾਂ ਦੇ ਵਿੱਚ ਕੋਈ ਵੱਡੀ ਜ਼ਮੀਨ ਨਹੀਂ ਸੀ ਕਿਸੇ ਕੋਲ ਇੱਕ ਕਿਲਾ ਦੋ ਕਿਲਾ ਸੀ ਮੇਰੇ ਵੀਰ ਮੈਂ ਆਪਦੀ ਮਰਜ਼ੀ ਨਾਲ ਚਾਹੇ ਕਿਸੇ ਨੂੰ ਦੇਵਾਂ ਚਾਹੇ ਕਿਸੇ ਨੂੰ ਦਾਨ ਕਰਾਂ ਸਰਕਾਰ ਕੌਣ ਹੁੰਦੀ ਹੈ ਢੇਕਾ ਲੱਗਦੀ ਹੈ ਸਰਕਾਰ ਮੇਰੇ ਤੋਂ ਮੇਰੀ ਜ਼ਮੀਨ ਮੇਰੀ ਮਰਜ਼ੀ ਤੋਂ ਖلاف ਲੈ ਜਾਵੇ ਇਹ ਕੀ ਜਸਟੀਫਿਕੇਸ਼ਨ ਹੈ ਜੀ ਮੈਂ ਆਪਦੀ ਜ਼ਮੀਨ ਰਾਜਸਥਾਨ ਚ ਵੇਚ ਕੇ ਆਇਆ ਇਹਦਾ ਮਤਲਬ ਇਹ ਥੋੜੀ ਕਿ ਮੇਰੀ ਸਰਕਾਰ ਜ਼ਮੀਨ ਲੈ ਲਵੇ ਕੀ ਇਹ ਜਸਟੀਫਿਕੇਸ਼ਨ ਹੈ ਜੀ ਕਿ ਸਰਕਾਰ ਲੋਕਾਂ ਨੇ ਸਨ ਵੀ ਉਹਨੂੰ ਦੇਤੀ ਤਾਂ ਲੋਕ ਸਾਨੂੰ ਵੀ ਦੇਣ ਗੁੰਡਾਗਰਦੀ ਹੈ ਇਹ ਇਹ ਕੋਈ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿਸੇ ਚੀਜ਼ ਦੀ ਕਹਿੰਦੇ ਨਹੀਂ ਬਈ ਸਿੱਧੇ ੱਕੇ ਨਾਲ ਨਹੀਂ ਲੈ ਯਾਰ ਸਰਕਾਰ ਨੂੰ ਕੀ ਕਹਿਣਾ ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ ਸਰਕਾਰ ਜਿਹੜੇ ਨਾਰੇ ਦੇ ਕੇ ਆਈ ਸੀ ਕਿ ਉਹਨਾਂ ਤੇ ਤੁਸੀਂ ਸੈਟੀਸਫਾਈਡ ਹੋ ਵੀ ਜੋ ਗੱਲਾਂ ਸਰਕਾਰ ਬਣਨ ਤੋਂ ਪਹਿਲਾਂ ਕੀਤੀਆਂ ਸੀ ਅੱਜ ਉਹਨਾਂ ਤੇ ਪਹਿਰਾ ਦਿੱਤਾ ਇਹਨਾਂ ਨੇ ਇਹਨਾਂ ਦੀ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਹੈ ਲੋਕ ਸਬਕ ਸਿੱਖਣਗੇ ਸਾਲ ਇੱਕ ਰਹਿ ਗਿਆ ਮੇਰੀ ਗੱਲ ਅੱਜ ਆਪਦੇ ਕੈਮਰੇ ਤੇ ਯਾਦ ਰੱਖਿਓ ਕੱਲੀਆਂ ਵੋਟਾਂ ਨਹੀਂ ਇਹਨਾਂ ਤੋਂ ਖੋਣੀਆਂ ਲੋਕਾਂ ਨੇ ਲੋਕ ਇਹਨਾਂ ਦੇ ਪਿੰਡਾਂ ਚ ਗਿਆ ਤੇ ਛਿੱਤਰ ਮਾਰਨ ਗਏ ਅੱਜ ਮੇਰੀ ਨਾ ਗੱਲ ਨੋਟ ਕਰ ਲਿਓ ਜੇ ਗਲਤ ਹੋਇਆ ਮੈਨੂੰ ਫੜ ਲਿਓ ਆ ਕੇ ਜੀ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਊਗਾ ਨਾ ਕਿ ਖੇਤੀਬਾੜੀ ਜੋ ਜ਼ਮੀਨਾਂ ਲਾਲੇ ਲੁਧਿਆਣੇ ਦੀ ਜ਼ਮੀਨ ਕਹਿੰਦੇ ਬੜੀ ਉਪਜਾਊ ਹੈ ਰਾਈ ਬੜੀ ਘੱਟ ਬੜੀ ਉਪਜਾਊ ਜ਼ਮੀਨ ਹੈ ਜੀ ਜ਼ਮੀਨਾਂ ਦਾ ਨੁਕਸਾਨ ਲੋਕਾਂ ਦੇ ਕਾਰੋਬਾਰਾਂ ਦਾ ਨੁਕਸਾਨ ਕਾਰੋਬਾਰ ਬਾਹਰ ਜਾ ਰਹੇ ਆ ਪੰਜਾਬ ਤੋਂ ਬਿਹਾਰ ਤੇ ਯੂਪੀ ਦੇ ਵਿੱਚ ਕਾਰੋਬਾਰ ਜਾ ਰਹੇ ਆ ਲੋਕਾਂ ਦੇ ਨੌਕਰੀਆਂ ਖੋਈਆਂ ਜਾ ਰਹੀਆਂ ਬਾਹਰल्याਾਂ ਤੋਂ ਤੁਸੀਂ ਤਾਂ ਪੰਜਾਬ ਨੂੰ ਹਰ ਪੱਖੋਂ ਮਾਰ ਰਹੇ ਹੋ ਯਾਰ ਇੰਪਲੋਇਮੈਂਟ ਪੱਖੋਂ ਮਾਰ ਰਹੇ ਹਾਂ ਆਰਥਿਕ ਪੱਖੋਂ ਮਾਰ ਰਹੇ ਹਾਂ ਕਿਸਾਨੀ ਪੱਖੋਂ ਮਾਰ ਰਹੇ ਹਾਂ ਤੇ ਫਿਰ ਪੰਜਾਬੀ ਦਾ ਸਬਕ ਸਿਖਾਉਣਗੇ ਨਾ ਜੀ ਜਦੋਂ ਕੀ ਗੱਲਬਾਤ ਕਰਕੇ ਹਟੇ ਆ ਸਰਕਾਰ ਦੇ ਇਸ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਹੈ ਕਾਫੀ ਇਹਨਾਂ ਨੇ ਗੱਲਾਂ ਕੀਤੀਆਂ ਨੇ ਇਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਸਰਕਾਰ ਕਹਿ ਤਾਂ ਰਹੀ ਹੈ ਵੀ ਅਸੀਂ ਜਿਹੜਾ ਤੱਕਾ ਨਹੀਂ ਕਰਾਂਗੇ ਪਰ ਉਸ ਦਾ ਕੀ ਕੀ ਮੈਂ ਕਹਾਂਗਾ ਬੀਅਸ ਦੀ ਕੀ ਗਰੰਟੀ ਲਈ ਜਾ ਸਕਦੀ ਹੈ ਵੀ ਸਰਕਾਰ ਕੱਲੋਂ ਤੱਕਾ ਕਰੇਗੀ ਜਾਂ ਨਹੀਂ ਕਰੇਗੀ ਅਥਾ ਕੀ ਲੁਧਿਆਣੇ ਨੂੰ ਇੰਨੀਆਂ ਜ਼ਮੀਨਾਂ ਦੀ ਜਾਂ ਇੰਨੀ ਪ੍ਰਾਪਰਟੀਆਂ ਦੀ ਇੰਨੇ ਘਰਾਂ ਦੀ ਅਸਲ ਦੇ ਵਿੱਚ ਲੋੜ ਹੈਗੀ ਆ ਕਿ ਨਹੀਂ ਹੈਗੀ ਆ ਸੋ ਇਸੇ ਤਰੀਕੇ ਨਾਲ ਤੁਹਾਨੂੰ ਇਸ ਮਾਮਲੇ ਦੇ ਵਿੱਚ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ ਕੈਮਰਾ ਪਰਸਨ ਅਮਿਤ ਕੰਨਾ ਦੇ ਨਾਲ ਮੈਂ ਹੱਕੂਰ ਜੋਤ ਸਾਂ ਤਾਂ ਹੁਣ ਗੱਲਬਾਤ ਕਰਦੇ ਹਾਂ ਜਿਵੇਂ ਆਪ ਸਭ ਨੂੰ ਪਤਾ ਵੀ ਪੰਜਾਬ ਦੇ ਵਿੱਚ ਜਿਹੜੀ ਅਰਬਨ ਐਸਟੇਟ ਪ੍ਰੋਜੈਕਟ ਆਉਣ ਵਾਲਾ ਜਿਸ ਦੇ ਤਹਿਤ 24311 ਕਿੱਲੇ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਦੀ ਐਕਵਾਇਰ ਕਰ ਲਿੱਤੀ ਜਾਵੇਗੀ ਇਸ ਤੇ ਦੋ ਤਰ ਵੀ ਬਣ ਗਏ ਇੱਕ ਕਹਿੰਦਾ ਸਹੀ ਆ ਦੂਜਾ ਕਹਿੰਦਾ ਸਹੀ ਨਹੀਂ ਆ ਤਾਂ ਹੁਣ ਗੱਲਬਾਤ ਕਰਦੇ ਆ ਜ਼ਮੀਨ ਦੋਗੇ ਤੁਸੀਂ ਆਪਣੀ ਕਿਉਂ ਦਈਏ ਬਈ ਕਿਉਂ ਜ਼ਮੀਨ ਦਈਏ ਜ਼ਮੀਨ ਮਾਂ ਹੁੰਦੀ ਹੈਗੀ ਇੱਕ ਪੰਜਾਬੀ ਦੀ ਮਾਂ ਹੁੰਦੀ ਹੈ ਕਿ ਕਿਸਾਨ ਦੀ ਅਸੀਂ ਜ਼ਮੀਨ ਕਿਉਂ ਦਈਏ ਸਾਨੂੰ ਲੋੜ ਨਹੀਂ ਹੈਗੀ ਅਸੀਂ ਆਪਣੀ ਜ਼ਮੀਨ ਦੇ ਵਿੱਚੋਂ ਚੰਗੀ ਤਰ੍ਹਾਂ ਆਪਣੀ ਫਸਲ ਉਗਾ ਕੇ ਆਪਣੇ ਬੱਚਿਆਂ ਦਾ ਭਾਵੇਂ ਸਾਨੂੰ ਹੋਰ ਕਿਧਰੋਂ ਕੁਝ ਆਵੇ ਨਾ ਅਸੀਂ ਤਾਂ ਉੱਥੇ ਹੀ ਆਪਣਾ ਪੇਟ ਪਾਲ ਸਕਦੇ ਆਂਗੇ ਅਸੀਂ ਜ਼ਮੀਨ ਕਿਉਂ ਦੇਵਾਂਗੇ ਸਾਡੀਆਂ ਇਹ ੱਤਕੇ ਨਾਲ ਜ਼ਮੀਨਾਂ ਲੈ ਰਹੇ ਨੇ ਕਿਉਂ ਲੈ ਰਹੇ ਨੇਗੇ ਸਰਕਾਰ ਤਾਂ ਕਹਿੰਦੀ ਸੀ 1 ਇੰਚ ਵੀ ਤੱਕਾ ਨਹੀਂ ਕਰਾਂਗੇ ਕੁਝ ਵੀ ਨਹੀਂ ਕਰਾਂਗੇ ਜਿਹੜਾ ਜ਼ਮੀਨ ਦੇਣਾ ਚਾਹੁੰਦਾ ਉਹ ਦਵੇ ਜਿਹੜਾ ਨਹੀਂ ਦੇਣਾ ਚਾਹੁੰਦਾ ਉਹ ਨਾ ਦੇਵੇ ਜਿਹੜਾ ਇਸ ਪ੍ਰੋਜੈਕਟ ਦੇ ਵਿੱਚ ਆਣਾ ਚਾਹੁੰਦਾ ਆਵੇ ਨਹੀਂ ਆਣਾ ਚਾਹੁੰਦਾ ਨਾ ਕੋਈ ਵੀ ਖੁਸ਼ ਨਹੀਂ ਹੈਗਾ ਕੋਈ ਵੀ ਖੁਸ਼ ਨਹੀਂ ਹੈਗਾ ਵੀਰੇ ਇਹ ਤਾਂ ਇਹਨਾਂ ਦੇ ਨਾ ਸਿਰਫ ਮਤਲਬ ਵੀ ਰੌਲਾ ਨਾ ਪਾਵੇ ਲੋਕਾਂ ਦੇ ਵਿੱਚ ਇਹ ਤਾਂ ਕਰਕੇ ਕਹਿ ਦਿੰਦੇ ਨੇ ਵੀ ਜਿਹੜਾ ਖੁਸ਼ ਹੋ ਕੇ ਦਊਗਾ ਇਹ ਲਾਲਚ ਦਿੰਦੇ ਨੇ ਨਾ ਕਰੋੜਾਂ ਦਾ ਦਿੰਦੇ ਨੇ ਜਾਂ ਕਾਸ਼ੇ ਦਾ ਵੀ ਦਿੰਦੇ ਨੇ ਪਲਾਟਾਂ ਦਾ ਦਿੰਦੇ ਨੇ ਪਰ ਵੀਰੇ ਉਹਦੇ ਨਾਲ ਕਿੰਨੀ ਪਹਿਲਾਂ ਤੁਸੀਂ ਆਹ ਦੇਖੋ ਜ਼ਮੀਨ ਥੋੜੀ ਨਹੀਂ ਹੈਗੀ ਜੇ ਤਾਂ ਹੋਵੇ ਮਤਲਬ ਆਪਾਂ ਮੰਨ ਲਈਏ 10 20 150 ਕਿਲਾ ਮੰਨ ਵੀ ਲਈਏ ਹੈਨਾ ਪਰ ਇਹ ਇੰਨੇ ਹਜ਼ਾਰਾਂ ਚ 24000 ਤੋਂ ਉੱਪਰ ਇਹ ਕਿਵੇਂ ਕਿਵੇਂ ਦੇਵਾਂਗੇ ਮੈਨੂੰ ਐ ਨਹੀਂ ਸਮਝ ਆਉਂਦੀ ਪੰਜਾਬ ਦੀ ਉਪਜਾਊ ਜ਼ਮੀਨ ਹੈ ਉਹ ਉੱਧਰ ਵਗ ਜਾਣਾ ਮਧਿਆ ਪ੍ਰਦੇਸ਼ ਚ ਐ ਇੱਧਰ ਨੂੰ ਜਾਂਦੇ ਅੱਜ ਜਦੋਂ ਜੁਪੀ ਵਾਲ ਨੂੰ ਉੱਧਰ ਸਾਰੀ ਭਈ ਉੱਧਰ ਲੈ ਲੈਣ ਜਾ ਕੇ ਉੱਧਰ ਕਰ ਲੈਣ ਜਿਹੜਾ ਕੁਝ ਕਰਨਾ ਇੱਥੇ ਉਪਜਾਊ ਜ਼ਮੀਨ ਨੂੰ ਕਿਹੜਾ ਇਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ ਜਿਹਦੇ ਵਿੱਚ ਫਸਲ ਹੁੰਦੀ ਐ ਇੰਨੇ ਢਿੱਡ ਪਲਦੇ ਨੇ ਉਸੇ ਜ਼ਮੀਨ ਤੇ ਕਬਜ਼ੇ ਕਰਕੇ ਇਹ ਅਰਬਨ ਸਟੇਟਾ ਬਣਾਉਂਦੇ ਫਿਰਦੇ ਨੇ ਗਲਤ ਨਹੀਂ ਗੱਲ ਹੈਗੀ ਇਹ ਗੱਲ ਸ ਲੁਧਿਆਣਾ ਦੇ ਵਿੱਚ ਜ਼ਮੀਨ ਦੀ ਲੋੜ ਆ ਲੁਧਿਆਣਾ ਦੇ ਵਿੱਚ ਅਰਬਨ ਸਟੇਟ ਬਣਨ ਦੀ ਲੋੜ ਆ ਲੋਕਾਂ ਨੂੰ ਇੱਥੇ ਪ੍ਰਾਪਰਟੀ ਦਾ ਵਪਾਰ ਵੀ ਚੱਲ ਰਿਹਾ ਚਲੋ ਉਹ ਨਹੀਂ ਕਹਿੰਦਾ ਮੈਂ ਵੈਸੇ ਇੱਕ ਗੱਲ ਜਨਰਲੀ ਕਹਿ ਰਿਆਂ ਵੀ ਦੇਖ ਸਕਦੇ ਹੋ ਲੁਧਿਆਣੇ ਦੀ ਪ੍ਰਾਪਰਟੀ ਦਾ ਵਪਾਰ ਵੀ ਚੱਲ ਰਿਹਾ ਦੂਜੇ ਪਾਸੇ ਪ੍ਰਾਪਰਟੀ ਮਹਿੰਗੀ ਬੜੀ ਮਿਲਦੀ ਆ ਲੱਖ ਲੱਖ ਰੁਪਏ ਗੱਜ ਵੀ ਆ 2 ਲੱਖ ਰੁਪਏ ਗੱਜ ਵੀ ਆ ਤੇ ਪ੍ਰਾਪਰਟੀ ਇੱਕ ਪਾਸੇ 26000 ਰੁਪਏ ਗੱਜ ਦੇ ਰਹੇ ਆ ਫਿਰ ਤਾਂ ਉਹ ਸਸਤੀ ਦੇ ਰਹੇ ਮੈਨੂੰ ਲੱਗਦਾ ਲੋਕਾਂ ਨੂੰ ਲੁਧਿਆਣੇ ਵਾਲਿਆਂ ਨੂੰ ਇੰਨੀ ਲੋੜ ਨਹੀਂ ਹੈਗੀ ਇਹ ਚੀਜ਼ ਦੀ ਕਿਉਂਕਿ ਲੁਧਿਆਣਾ ਪਹਿਲੇ ਹੀ ਪੰਜਾਬ ਦਾ ਦਿਲ ਵਧੀਆ ਇਹ ਮਤਲਬ ਸਹਿਰ ਆਮਨਿਆ ਪਰਮਨਿਆ ਕੋਈ ਇਹਨਾਂ ਨੂੰ ਜਿਆਦਾ ਇਦਾਂ ਦੀਆਂ ਚੀਜ਼ਾਂ ਦੀ ਲੋੜ ਨਹੀਂ ਇਹ ਜਾਣ ਬੁੱਝ ਕੇ ਹੀ ਮਤਲਬ ਟਾਰਗੇਟ ਕਰਦੇ ਨੇਗੇ ਬਣਾਇਆ ਹੋਏ ਜਿਹੜੀ ਸਰਕਾਰ ਮਤਲਬ ਬਣਦੀਆਂ ਨੇ ਗਿਆ ਸਰਕਾਰਾਂ ਪਾਰਟੀਆਂ ਆਉਂਦੀਆਂ ਨੇ ਨੈਸ਼ਨਲ ਪਾਰਟੀਆਂ ਉਹ ਇਹੋ ਜਿਹੀਆਂ ਕੋਜੀਆਂ ਹਰਕਤਾਂ ਕਰਦੇ ਨੇ ਉਹਨਾਂ ਨੂੰ ਦੂਜੇ ਸਟੇਟਾਂ ਵੀ ਚਾਹੀਦੇ ਨੇ ਉਹਨਾਂ ਨੇ ਸੈਂਟਰ ਵੀ ਖੁਸ਼ ਕਰਨੀਆਂ ਉਹਨਾਂ ਨੇ ਸਾਰੇ ਖੁਸ਼ ਕਰਨੇ ਨੇ ਜੇ ਸਾਡੀ ਆਪਦੀ ਖੇਤਰੀ ਪਾਰਟੀ ਹੁੰਦੀ ਜਿਵੇਂ ਬਾਦਲ ਸਾਹਿਬ ਨੇ ਤੁਸੀਂ ਦੇਖਿਆ ਸੀ ਉਹ ਕੈਨਾਲ ਦੇਖੋ ਹਨਾ ਆਪਣੀ ਨਹਿਰ ਸੀਗੀ ਜਿਹੜੀ ਉਦੋਂ ਕੱਢਦੇ ਸੀਗੇ ਪਾਣੀ ਦਿੰਦੇ ਸੀ ਪਰ ਉਹਨਾਂ ਨੇ ਉਹ ਨਹੀਂ ਜਾਣ ਦਿੱਤਾ ਪਾਣੀ ਨਾਲੇ ਉਹ ਨਹਿਰ ਟਾ ਕੇ ਜ਼ਮੀਨਾਂ ਵਾਪਸ ਕੀਤੀਆਂ ਨਾ ਇਹ ਇੱਕ ਸੱਚੇ ਲੀਡਰ ਦਾ ਫਰਜ਼ ਬਣਦਾ ਹੀ ਇਹ ਆ ਮੈਂ ਬੇਨਤੀ ਕਰਦੀ ਆ ਭਗਵੰਤ ਮਾਨ ਸਾਹਿਬ ਨੂੰ ਮੈਂ ਇਹ ਤੁਹਾਡਾ ਫਰਜ਼ ਮੰਨਦਾ ਅੱਜ ਤੁਸੀਂ ਆਪਣੇ ਲੋਕਾਂ ਦੀ ਜ਼ਮੀਨ ਨਾ ਜਾਣ ਦਿਵੋ ਜ਼ਮੀਨ ਜਾਣ ਨਹੀਂ ਦੇਣੀ ਚਾਹੀਦੀ ਕਿਉਂਕਿ ਤੁਸੀਂ ਵੀ ਇੱਕ ਕਿਸਾਨ ਦੇ ਪੁੱਤੋਂ ਜਿਹੜੀ ਜ਼ਮੀਨ ਹੁੰਦੀ ਆ ਉਹ ਸਾਡੀ ਮਾਂ ਹੁੰਦੀ ਹੈ ਕਿਸਾਨ ਦੀ ਮਾਂ ਹੁੰਦੀ ਹੈਗੀ ਸਾਡੀ ਇਹ ਗੱਲ ਨਾ ਉਹ ਕਹਿੰਦੇ ਅਸੀਂ ਮੁੱਲ ਦੇ ਰਹੇ ਆ ਅਸੀਂ ਮੁੱਲ ਵੀ ਦੇ ਰਹੇ ਆ ਅਸੀਂ ਪੈਸੇ ਵੀ ਦੇ ਰਹੇ ਆ ਦੂਜੇ ਪਾਸੇ ਅੰਦਰ ਜ਼ਮੀਨ ਵੀ ਦੇ ਰਹੇ ਆ ਇੱਕ ਕਿੱਲੇ ਦੇ ਬਦਲੇ ਹਜ਼ਾਰ ਗੱਜ ਤੁਹਾਨੂੰ ਦੇ ਵੀ ਰਹੇ ਆ ਮੁੱਲ ਵੀ ਦੇ ਰਹੇ ਆ ਤੁਹਾਨੂੰ ਪੂਰਾ ਚੰਡੀਗੜ੍ਹ ਦੇ ਵਿੱਚ ਵੀ ਇਹੀ ਹੋਇਆ ਸੀਗਾ ਲੋਕਾਂ ਨੂੰ ਜ਼ਮੀਨਾਂ ਦੇ ਮੁੱਲ ਉਹਦੇ ਦਿੱਤੇ ਗਏ ਸੀ ਚੰਡੀਗੜ੍ਹ ਵਸਾਇਆ ਸੀ ਪਰ ਲੋਕ ਅੱਜ ਤੱਕ ਰੋਂਦੇ ਨੇ ਉਹ ਉਹਨਾਂ ਦੇ ਪੈਸੇ ਉੱਡ ਜਾਂਦੇ ਨੇ ਵਿਚਾਰੀ ਜਿਹੜੀ ਜਿਹੜਾ ਜ਼ਮੀਨ ਹੁੰਦੀ ਆ ਉਹ ਤਾਂ ਆਪ ਦੇ ਢਿੱਡ ਪਾਲਦੀ ਆ ਬੱਚਿਆਂ ਨੂੰ ਵੀ ਪਾਲਦੀ ਆ ਉਹ ਸਦੀਆਂ ਤੱਕ ਕੋਈ ਵੇਚਦਾ ਨਹੀਂ ਕਿਸਾਨ ਹਨਾ ਐਦਾਂ ਹੀ ਰੱਖਦੇ ਆ ਸਾਰਾ ਘਰ ਚੱਲਦਾ ਉਹਦੇ ਉੱਪਰ ਪਰ ਚੰਡੀਗੜ੍ਹ ਜਿਨ੍ਹਾਂ ਨੇ ਜਦੋਂ ਬਸਾਇਆ ਸੀ ਨਾ ਉਹ ਲੋਕ ਅੱਜ ਮੈਂ ਦੇਖਿਆ ਰੋਂਦੇ ਆ ਗਾਣਿਆਂ 'ਚ ਵੀ ਦੇਖੋ ਤੁਸੀਂ ਉਹ ਵੀ ਇੰਟਰਵਿਊ ਸੁਣੋ ਉਹਨਾਂ ਦੀ ਉੱਜੜੇ ਨੇ ਉੱਥੋਂ ਉਹ ਇਹ ਚੀਜ਼ਾਂ ਮਤਲਬ ਇਹ ਨਾ ਜਮੀਨ ਚੰਗੀਆਂ ਨਹੀਂ ਹੈਗੀਆਂ ਇਹ ਕਿਸੇ ਵਰਗ ਵਾਸਤੇ ਵੀ ਮੈਨੂੰ ਤਾਂ ਲੱਗਦਾ ਵੀ ਇਹ ਬਹੁਤ ਘਟੀਆ ਹਰਕਤ ਆ ਜਿਹੜੀ ਪੰਜਾਬ ਸਰਕਾਰ ਆ ਆਪ ਦੇ ਲੋਕਾਂ ਨਾਲ ਖੜਨਾ ਚਾਹੀਦਾ ਮੈਂ ਤੁਸੀਂ ਦੇਖਿਆ ਹੋ ਕਸਾਨਾਂ ਦੇ ਨਾਲ ਪਹਿਲਾਂ ਧੱਕਾ ਹੁੰਦਾ ਸੀ ਸਾਡੀ ਬੀਬੀ ਸ਼ੇਰਨੀ ਹਰ ਸਿਮਰਤ ਕੌਰ ਬਾਦਲ ਜੀ ਕੁਰਸੀ ਨੂੰ ਲੱਤ ਮਾਰ ਕੇ ਆਈ ਸੀਗੀ ਕਸਾਨਾਂ ਦੇ ਨਾਲ ਖੜੀ ਸੀਗੀ ਉਹ ਉਹ ਕਹਿੰਦੀ ਮੈਨੂੰ ਕਾਸੇ ਦੀ ਲੋੜ ਨਹੀਂ ਮੈਨੂੰ ਪਹਿਲਾਂ ਮੇਰੇ ਲੋਕ ਚਾਹੀਦੇ ਨੇ ਜੇ ਮੇਰੇ ਲੋਕ ਸਾਨੂੰ ਚਾਹੁੰਦੇ ਨੇਗੇ ਸਾਡੇ ਨਾਲ ਖੜਨ ਤਾਂ ਉਹ ਆਪਦੀ ਕੁਰਸੀ ਨੂੰ ਲੱਤ ਮਾਰ ਕੇ ਆ ਗਈ ਵੀ ਮੇਰੇ ਲੋਕ ਦੁਖੀ ਨੇ ਪਰ ਅੱਜ ਤਾਂ ਕਿਉਂ ਨਹੀਂ ਅੱਜ ਜਦੋਂ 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 ਕਾਨੂੰਨ ਬਣੇ ਸੀ ਉਦੋਂ ਤਾਂ ਆਪਾਂ ਨਾਲ ਖੜੇ ਦੇਖੋ ਮੇਰੀ ਗੱਲ ਸੁਣੋ ਉਦੋਂ ਕਾਨੂੰਨ ਬਣੇ ਨੇ ਉਹਨਾਂ ਨੇ ਆ ਕੇ ਕਿਸਾਨ ਜਥੇਬੰਦੀਆਂ ਨਾਲ ਰਾਇਵਾੜੀ ਕੀਤੀ ਹੈ ਨਾ ਉਹਨਾਂ ਨਾਲ ਰਾਇ ਕੀਤੀ ਆ ਇਹਨਾਂ ਨੇ ਕਿਹਾ ਉਹ ਹਜੇ ਸਵਾਲ ਜਵਾਬ ਹੀ ਹੋ ਰਹੇ ਸੀ ਉਹਨਾਂ ਨੇ ਕਿਹਾ ਵੀ ਦੇਖੋ ਵਧੀਆ ਕਹਿ ਰਹੇ ਨੇ ਆਪਦੇ ਕਿਸਾਨ ਜੱਠੇਵੰਦੀਆਂ ਨੂੰ ਆ ਕੇ ਗਿਆ ਬੀਬਾ ਜੀ ਨੇ ਤੇ ਬਾਦਲ ਸਾਹਿਬ ਨੇ ਤੇ ਇਹਨਾਂ ਨੇ ਜਦੋਂ ਕਿਹਾ ਵੀ ਇਹਦੇ ਵਿੱਚ ਤਾਂ ਆਪਣਾ ਘਾਟਾ ਇਹਦੇ ਵਿੱਚ ਬਹੁਤ ਬਹੁਤ ਨੁਕਸਾਨ ਆ ਬੀਬਾ ਜੀ ਤੇ ਬਾਦਲ ਸਾਹਿਬ ਨੇ ਜਾ ਕੇ ਮੋਦੀ ਸਾਹਿਬ ਨੂੰ ਕਿਹਾ ਵੀ ਨਹੀਂ ਰੱਦ ਕਰੋ ਇਹ ਨਹੀਂ ਚਾਹੀਦੇ ਇਹਨਾਂ ਦੇ ਵਿੱਚ ਬਹੁਤ ਨੁਕਸਾਨ ਆ ਕਿਸਾਨਾਂ ਦਾ ਤੇ ਉਹਨਾਂ ਨੇ ਮੰਨਿਆ ਨਹੀਂ ਕਹਿੰਦੇ ਅਸੀਂ ਤਾਂ ਐਂ ਕਰਾਂਗੇ ਠੱਕੇ ਨਾ ਬੀਬੀ ਕਹਿੰਦੀ ਫਿਰ ਕਰ ਲੋ ਠੱਕੇ ਨਾ ਉਹਨਾਂ ਨੇ ਫਿਰ ਕਿਹਾ ਵੀ ਕਰ ਲੋ ਠਕੈ ਨਾ ਅਸੀਂ ਤਾਂ ਆਪਦੇ ਲੋਕਾਂ ਨਾਲ ਖੜਾਂਗੇ ਉਹ ਫਿਰ ਖੜੇ ਨੇ ਗਿਆ ਕੇ ਇਹ ਐ ਨਹੀਂ ਹੈਗਾ ਵੀ ਉਹ ਕਾਨੂੰਨ ਉਹਨਾਂ ਨੇ ਬਣਵਾਤੇ ਜਾ ਉਹਨਾਂ ਨੇ ਰਹਿਣਾ ਉਦੋਂ ਭਗਵੰਤ ਮਾਨ ਸਾਹਿਬ ਵੀ ਵਿੱਚ ਸੀ ਕੈਪਟਨ ਸਾਹਿਬ ਵੀ ਵਿੱਚ ਸੀ ਉਹਨਾਂ ਨੂੰ ਵੀ ਮੜਾ ਜਾ ਪੁੱਛਿਆ ਕਰੋ ਪਰ ਇਹ ਗੱਲਾਂ ਹੁਣ ਕਿਸਾਨ ਤੁਸੀਂ ਸੋਚਦੇ ਹੋ ਵੀ ਕਿਸਾਨ ਦਾ ਨੁਕਸਾਨ ਆ ਸਿੱਧੇ ਤੌਰ ਤੇ ਕਿਸਾਨ ਖਤਮ ਵੀਰੇ ਕਿਸਾਨ ਦਾ ਕੀ ਨੁਕਸਾਨ ਆ ਸਾਰੇ ਵਰਗ ਦਾ ਆ ਜਿਹੜੇ ਤੁਹਾਡੇ ਵਾਲੇ ਦੁਆਲੇ ਸ਼ਹਿਰ ਦੇ ਵਿੱਚ ਵਪਾਰੀ ਨੇ ਹੋਰ ਨੇ ਸਾਰਿਆਂ ਦੀ ਮੈਨੂੰ ਤਾਂ ਲੱਗਦਾ ਸਾਰਿਆਂ ਦਾ ਨੁਕਸਾਨ ਆ ਇਕੱਲੇ ਕਿਸਾਨ ਦਾ ਨੁਕਸਾਨ ਕਿਉਂ ਜੇ ਉਹ ਮਿਹਰੇ ਫਸਲਾਂ ਦਾ ਜਿਹੜਾ ਜਦੋਂ ਫਸਲਾਂ ਹੁੰਦੀਆਂ ਨੇ ਉਹ ਵੇਚ ਦੇਣਗੇ ਵਪਾਰ ਇੱਥੇ ਕਰਦੇ ਨੇ ਸੋਡੇ ਸਹਿਰ ਦੇ ਨੇੜੇ ਤੇੜੇ ਉਹ ਕਿੰਨੀਆਂ ਫਸਲਾਂ ਖਰਾ ਕਿੰਨੀਆਂ ਜ਼ਮੀਨਾਂ ਇਹ ਮਤਲਬ ਲੈ ਜਾਣਗੇ ਫਿਰ ਉਹ ਫਸਲਾਂ ਕਿੱਧਰ ਜਾਣਗੇ ਮਾੜਾ ਮਾੜਾ ਨੁਕਸਾਨ ਤਾਂ ਹੋਊਗਾ ਮੌਕਾ ਤਾਂ ਦਿੱਤਾ ਬਿਜ਼ਨਸ ਕਰਨ ਦਾ ਉਹ ਕਹਿੰਦਾ ਤੁਹਾਨੂੰ ਅੰਦਰ ਕੋ ਮੈਂ ਨਹੀਂ ਕਰਨਾ ਬਿਜ਼ਨਸ ਵੀਰੇ ਕਿਸਾਨ ਨੇ ਨਹੀਂ ਕਰਨਾ ਤੁਸੀਂ ਇਕੱਲੇ ਇਕੱਲੇ ਕਿਸਾਨ ਨੂੰ ਜਾ ਕੇ ਪੁੱਛ ਲਓ ਜੇ ਉਹ ਖੁਸ਼ ਨੇਗੇ ਵੀ ਜ਼ਮੀਨਾਂ ਦੇਣ ਨੂੰ ਜਮਾ ਖੁਸ਼ ਨਹੀਂ ਹੈਗੇ ਇਹ ਤਾਂ ੱੱਕੇ ਨੇਗੇ ਸਾਰੇ ੱੱਕੇ ਤੁਸੀਂ ਕੀ ਰੇੜੀ ਮੈਂ ਮਾਨਸਾ ਜ਼ਿਲ੍ਹੇ ਤੋਂ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ। ਉੱਥੇ ਸੁਣੀ ਹੈ ਗੱਲ ਜਾਂ ਤੁਹਾਡੇ ਉੱਥੇ ਆਸ-ਪਾਸ ਕਿਸਾਨਾਂ ਨਾਲ ਗੱਲ ਕੀਤੀਆਂ ਉਹ ਕੀ ਕਹਿੰਦੇ ਨੇ? ਵੈਸੇ ਉੱਥੇ ਦਾ ਉੱਥੇ ਦਾ ਇਹ ਇੱਥੇ ਤੱਕ ਪਹੁੰਚੇ ਨਹੀਂ। ਲੁਧਿਆਣੇ ਦੇ ਆ ਲੁਧਿਆਣੇ ਦੇ ਆਸ-ਪਾਸ ਪਿੰਡਾਂ ਦੇ ਆ ਜਗਰਾਉਂਦੇ ਆ ਮੋਗੇ ਦੇ ਕੁਝ ਪਿੰਡਾਂ ਦੇ ਆ ਉਹ ਕੀ ਕਹਿੰਦੇ ਨੇ ਉਸਤੇ? ਸਾਨੂੰ ਦਰਦ ਆ ਵੀਰੇ ਅਸੀਂ ਆਪਣੇ ਭਰਾਵਾਂ ਦੇ ਨਾਲ ਖੜ੍ਹਣ ਆਏ ਆਂਗੇ। ਸਾਨੂੰ ਦਰਦ ਆ ਇਹਨਾਂ ਦਾ ਕਿਉਂ ਨਹੀਂ ਸਾਡੇ ਉੱਥੇ ਰੌਲਾ ਪਿਆ ਹੋਇਆ ਵੀ ਅੱਜ ਉੱਥੇ ਜ਼ਮੀਨਾਂ ਲੈ ਲੈਂਦੇ ਨੇ ਕੱਲ ਨੂੰ ਇੱਧਰ ਵੀ ਲੈਣਗੇ। ਕਿਉਂ ਨਹੀਂ ਹੈਗਾ ਹਾਂ ਦਰਦ ਹੁੰਦਾ ਤਾਂ ਖੜੇ ਆਂਗੇ ਸਾਰੇ ਕਿਤੇ ਰੋਲਾ ਪੈ ਚੁੱਕੇ ਇਹਦਾ ਵੀ ੱੱਕਾ ਕਰਦੇ ਨੇ ੱੱਕਾ ਕਰਦੇ ਨੇ ਸੈਂਟਰ ਨਾਲ ਰਲ ਕੇ ੱੱਕਾ ਕਰਦੇ ਨੇ ਪੰਜਾਬ ਸਰਕਾਰ ਵੀ ੱੱਕਾ ਕਰਦੀ ਹੈ ਕਿਸੇ ਦੀ ਸੁਣਦੇ ਨੇ ਇਹ ਇਨ੍ਹਾਂ ਦੀ ਗਾਹ ਮੈਨੂੰ ਲੱਗਦਾ ਕੋਈ ਸੁਣਦਾ ਨਹੀਂ ਹੈਗਾ ਇਨ੍ਹਾਂ ਨੂੰ ਇਨ੍ਹਾਂ ਦੀ ਆਪਦੀ ਪੁੱਗਦੀ ਵੀ ਨਹੀਂ ਹੈਗੀ ਮੁੱਖ ਮੰਤਰੀ ਸਾਹਿਬ ਮੰਤਰੀ ਸਾਹਿਬ ਐਮ ਐ ਐਮ ਐਲ ਏ ਸਾਹਿਬ ਐਵੇਂ ਮੈਨੂੰ ਲੱਗਦਾ ਇਹਨਾਂ ਦੀ ਕੋਈ ਸੁਣਦਾ ਨਹੀਂ ਜੇ ਕੋਈ ਸੁਣਦਾ ਹੋਣਾ ਇਨ੍ਹਾਂ ਨੂੰ ਦਰਦ ਹੋਵੇ ਆਪਦੇ ਪੰਜਾਬੀਆਂ ਦੇ ਨਾਲ ਖੜਨ